ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਜਿਹੜਾ ਆਪਣਾ ਅੱਜ ਦਾ ਵਿਸ਼ਾ ਹੈ, ਆਪਾਂ ਬੜੀ ਟੈਨਸ਼ਨ ਲੈਨੇ ਆ ਕਿ ਕਈ ਬੰਦਿਆਂ ਨੂੰ ਹੁੰਦਾ ਯਾਰ ਮੇਰੇ ਕੋਲੇ ਕੁਛ ਨਹੀਂ, ਮੈਂ ਚਲਿਆ ਗਿਆ, ਮੇਰਾ ਬੱਚਾ ਕੀ ਕਰੂਗਾ, ਉਹ ਕਿੱਥੋਂ ਖਾਊਗਾ, ਹਨਾ?
ਹੂੰ। ਹਾਂ। ਹਾਂ।
ਆਮ ਜੀ ਗੱਲ ਹੈ ਇਹ, ਹਰ ਇੱਕ ਬੰਦੇ ਦੇ ਮਨ 'ਚ ਹੁੰਦਾ ਇਹ, ਯਾਰ ਮੇਰਾ ਬੱਚਾ ਸੌਖਾ ਹੋਵੇ, ਮੇਰੀ ਮੌਤ ਜਾਨ ਸੌਖੀ ਨਿਕਲ ਜੂ।
ਸਹੀ ਗੱਲ ਹੈ। ਹੂੰ।
ਪਰ ਇਹ ਆਪਣੇ ਮਨ ਦਾ ਵਹਿਮ ਹੈ।
ਸਹੀ ਗੱਲ ਹੈ।
ਹੋ ਸਕਦਾ ਤੁਹਾਡੇ ਬੱਚੇ ਕੋਲੇ ਇੰਨਾ ਪੈਸਾ ਹੋਵੇ, ਤੇ ਮੈਂ ਦੇਖਿਆ ਕਿ ਐਂਡ ਟਾਈਮ ਤੇ ਪਿਓ ਚੀਕਾਂ ਮਾਰੀ ਜਾਂਦਾ, ਬੱਚੇ ਪੁੱਛਦੇ ਨਹੀਂ ਵੀ ਜਾ ਪਿਆਰ ਹੈ, ਇਹਦਾ ਤਾਂ ਕੰਮ ਹੀ ਹੈ, ਜਾਨ ਨਹੀਂ ਨਿਕਲਦੀ।
ਹੂੰ। ਹੂੰ। ਸਹੀ ਗੱਲ ਹੈ। ਹੂੰ। ਹੂੰ।
ਤੇ ਕਈਆਂ ਕੋਲੇ ਹੁੰਦਾ ਕੱਖ ਨਹੀਂ, ਰੋਟੀ ਨਹੀਂ ਪੱਕਦੀ ਦੋ ਡੰਗ ਦੀ, ਪਰ ਪੁੱਤ ਫੁੱਲਾਂ ਵਾਂਗੂ ਸਾਂਭਦੇ ਐ ਵੀ ਸਾਡਾ ਪਿਓ ਹੈ, ਹਨਾ?
ਹੂੰ। ਹੂੰ। ਸਹੀ ਗੱਲ ਹੈ। ਹਾਂ।
ਇਹ ਹੈ ਕਿਸਮਤ।
ਸਹੀ ਗੱਲ।
ਹੋ ਸਕਦਾ ਤੁਹਾਡੇ ਜਾਣ ਤੋਂ ਬਾਅਦ ਤੁਹਾਡੇ ਪੁੱਤ ਕੋਲੇ ਕਿੰਨਾ ਕੁਛ ਹੋਵੇ, ਇਹ ਤੁਹਾਨੂੰ ਨਹੀਂ ਪਤਾ।
ਹੂੰ। ਹੂੰ। ਹੂੰ।
ਜਿਹੜਾ ਤੁਹਾਡੇ ਕਰਮਾਂ 'ਚ ਹੈ ਨਾ, ਉਹ ਧੱਕੇ ਨਾਲ ਆਉਣਾ।
ਹੂੰ। ਧੱਕੇ ਨਾਲ ਬੱਚਾ।
ਇਹ ਇੱਕ ਮਿਸਾਲ ਹੈ ਮੇਰੇ ਕੋਲੇ।
ਹੂੰ।
ਇਹ ਬਰਨਾਲੇ ਏਰੀਏ ਦਾ ਸੀਗਾ ਕੋਈ ਫੌਜੀ ਸਾਹਿਬ ਪੁਰਾਣੇ ਟਾਈਮ 'ਚ, ਉਹਨਾਂ ਦੀ ਫਿਰੋਜ਼ਪੁਰ ਡਿਊਟੀ ਸੀ।
ਹੂੰ। ਹੂੰ।
ਉਹਨਾਂ ਦੇ ਜ਼ਬਾਨੀ ਦੱਸਣ ਦੀ ਗੱਲ ਹੈ ਕਿ ਰੀਅਲ ਸਟੋਰੀ ਹੈ, ਠੀਕ ਹੈ।
ਹੂੰ।
ਕੋਈ ਪਰਿਵਾਰ ਸੀਗਾ, ਪਿਓ ਸ਼ਰਾਬੀ ਸੀ, ਮਾਂ ਨੂੰ ਟੀਬੀ ਦੀ ਪ੍ਰੋਬਲਮ ਸੀ, ਜ਼ਮੀਨ ਸੀਗੀ ਪਰ ਸਾਰੀ ਗਹਿਣੇ ਕਰਤੀ।
ਹੂੰ। ਹੂੰ। ਹਾਂ।
ਭਰਾ ਸੀਗੇ ਪਿੰਡ 'ਚ, ਪਰਿਵਾਰ ਤਕੜੇ ਸੀ, ਪਰ ਜ਼ਮੀਨ ਸਾਰੀ ਦੀ ਸਾਰੀ ਗਹਿਣੇ ਕਰਤੀ।
ਹੂੰ। ਹੂੰ। ਹੂੰ।
ਘਰ ਕੋਈ ਭਤੀਜੇ ਨੇ ਰੋਕ ਲਿਆ, ਠੀਕ ਹੈ।
ਹੂੰ। ਹੂੰ।
ਤੇ ਮਾਂ ਜਦੋਂ ਉਹ ਮਰ ਗਿਆ ਪਿਓ ਸ਼ਰਾਬੀ, ਵੀ ਹੁਣ ਜ਼ਮੀਨ ਗਹਿਣੇ ਛਡਾਈ ਤਾਂ ਜਾਣੀ ਨਹੀਂ, ਪੁੱਤ ਨੂੰ ਲੈ ਕੇ ਪੇਕੀ ਆ ਗਈ।
ਹੂੰ। ਹੂੰ। ਪੇਕੀ ਆ ਗਈ। ਹੂੰ।
ਗਾਂਹ ਟੀਬੀ ਹੋਣ ਕਰਕੇ ਉੱਥੇ ਉਹਦੀ ਵੀ ਮੌਤ ਹੋ ਜਾਂਦੀ ਹੈ, ਰਹਿ ਗਿਆ ਇਕੱਲਾ ਪੁੱਤ।
ਹੂੰ। ਹੂੰ।
ਫਿਰ ਜਿਹੜੀਆਂ ਮਾਮੀਆਂ
ਹੂੰ।
ਉਹ ਪੁੱਤ ਕਦੋਂ ਸਮਝਦੀਆਂ ਬਾਈ?
ਸਹੀ ਗੱਲ ਆ।
ਮਾਮਿਆਂ ਦਾ ਫਿਰ ਵੀ ਭਾਣਜਾ ਹੁੰਦਾ ਹਨਾ, ਪਰ ਮਾਮੇ ਨੂੰ ਵੀ ਭਾਣਜਾ ਨਹੀਂ ਲੱਗਿਆ, ਉਹਨਾਂ ਨੇ ਸੀਰੀ ਰੱਖ ਲਿਆ ਬਾਈ।
ਹਾਂ। ਹਾਂ। ਓਏ ਹੋਏ।
ਉਸ ਬੱਚੇ ਨੂੰ ਕੰਮ ਕਰਾਉਣਾ, ਮੈਂ ਕਹਿੰਦਾ ਯਾਰ ਉਹਦੇ ਹਾਲਾਤ ਮਾੜੇ ਕਰਤੇ।
ਹੂੰ।
ਇਹੋ ਜਿਹਾ ਨੌਜਵਾਨ ਸੀ।
ਹਾਂ।
ਉਹ ਕਹਿੰਦਾ ਕੋਈ ਟਾਈਮ ਆਉਂਦਾ ਉਸ ਪਰਿਵਾਰ ਦਾ ਜਿਹੜਾ ਉਹਦੇ ਮਾਮੇ ਦਾ ਬੇਟਾ, ਉਹਨੂੰ ਦੇਖਣ ਵਾਲੇ ਆਉਂਦੇ।
ਹੂੰ।
ਉਹ ਜਦੋਂ ਦੇਖਦੇ ਆ ਮੁੰਡੇ ਨੂੰ, ਉਹ ਕਹਿੰਦੇ ਜੀ ਕੋਈ ਮੰਗ ਜਿਹੜੀ ਵੀ ਹੈਗੀ ਆ ਦੱਸੋ।
ਹੂੰ। ਹੂੰ। ਹਾਂ।
ਉਦੋਂ ਲਿਖ ਕੇ ਬਣਾਉਂਦੇ ਹੁੰਦੇ ਸੀ। ਉਹਨਾਂ ਨੇ ਲਿਸਟ ਬਣਾ ਲਈ ਐਡੀ ਵੀ ਅਸੀਂ ਤਕੜੇ ਆ, ਲਿਸਟ ਬਣਾ ਕੇ ਕੁੜੀ ਵਾਲਿਆਂ ਦੇ ਮੂਹਰੇ ਰੱਖਤੀ।
ਅੱਛਾ। ਹਾਂ। ਹੂੰ।
ਤੇ ਉਹ ਕਹਿੰਦੇ ਜੀ ਅਸੀਂ ਸੋਚਦੇ ਆ, ਗੱਲ ਕਰਦੇ ਆ, ਅਸੀਂ ਆਪਦੀ ਰਾਏ ਲਾਉਂਦੇ ਆ।
ਹੂੰ।
ਉਦੋਂ ਨੂੰ ਮੁੰਡਾ ਪਾਣੀ ਲੈ ਕੇ ਆ ਜਾਂਦਾ।
ਅੱਛਾ।
ਕੌਣ? ਜਿਹੜਾ ਉਹਨਾਂ ਦਾ ਭਾਣਜਾ ਹੁੰਦਾ।
ਠੀਕ ਆ।
ਉਹ ਕਹਿੰਦੇ ਜੀ ਆਹ ਤੁਹਾਡਾ ਕੀ ਲੱਗਦਾ?
ਹੂੰ।
ਉਹ ਕਹਿੰਦਾ ਕੀ ਦੱਸੀਏ ਜੀ, ਬਸ ਕਹਿੰਦਾ ਵਕਤ ਦਾ ਧੱਕਿਆ ਇਹ, ਇਹ ਹੈ ਸਾਡਾ ਭਾਣਜਾ, ਤੇ ਪਰ ਪਿਓ ਸ਼ਰਾਬੀ ਸੀ, ਉਹ ਮਰ ਗਿਆ, ਮਾਂ ਮਰ ਗਈ, ਹੁਣ ਤੇ ਦੋ ਰੋਟੀਆਂ ਖਾ ਲੈਂਦਾ, ਕੰਮ ਕਰ ਲੈਂਦਾ, ਬਸ ਆਹੀ ਜ਼ਿੰਦਗੀ ਹੈ ਇਹਦੀ।
ਹੂੰ। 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 ਹੂੰ।
ਤੇ ਉਹ ਕਹਿੰਦੇ ਇਹਦੀ ਜ਼ਮੀਨ ਜਾਇਦਾਦ, ਕਹਿੰਦਾ ਪਿੰਡ ਦਾ ਫਲਾਨਾ, ਆਈ ਤਾਂ ਗਏ ਨਹੀਂ, ਗਹਿਣੇ ਗੁਣੇ ਪਿਆ, ਆਪੇ ਛਡਾ ਲੂ ਕੱਲ ਨੂੰ ਜੇ ਹੋਊ ਦੇਖਾਂਗੇ।
ਹਾਂ।
ਕਿਉਂਕਿ ਮਾਮੇ ਦੇ ਚਿੱਤ 'ਚ ਉਹ ਵੀ ਸੀ ਕਿ ਮੈਂ ਛਡਾਊਂਗਾ ਹੀ ਉਦੋਂ ਉਹ ਵੇਚ ਕੇ ਇੱਥੇ ਲਿਆਵਾਂਗੇ, ਵੀ ਇਹਨੂੰ ਪੱਕਾ ਕਰ ਲਈਏ ਪਹਿਲਾਂ ਸੀਰਪੁਣੇ 'ਚ।
ਹੂੰ। ਹੂੰ। ਆਏ ਹਾਏ। ਹੂੰ।
ਦੇਖੋ ਐਸੇ ਰਿਸ਼ਤੇ ਵੀ ਹੈਗੇ ਐ।
ਹਾਂ।
ਇਹ ਬਿਲਕੁਲ ਜਾਗਦੀ ਜਿਉਂਦੀ ਇੱਕ ਮਿਸਾਲ ਹੈ, ਰੀਅਲ ਸਟੋਰੀ ਹੈ ਇਹ, ਨਾ ਕਿ ਫੇਕ ਹੈ।
ਹਾਂ। ਹਾਂ। ਹਾਂ।
ਠੀਕ ਹੈ। ਤੇ ਉਹ ਜਦੋਂ ਕੁੜੀ ਵਾਲੇ ਬਾਹਰ ਨਿਕਲ ਕੇ ਰਾਇ ਲਾਉਂਦੇ, ਉਹ ਕਹਿੰਦੇ ਯਾਰ ਮੁੰਡਾ ਕਿੰਨਾ ਸੋਹਣਾ ਸੁਨੱਖਾ ਹੈ, ਇਹ ਰੱਜਿਆਂ ਨੂੰ ਰਜਾਉਣ ਦਾ ਕੀ ਫਾਇਦਾ ਯਾਰ ਇਹਨਾਂ ਦਾ ਘਰ ਭਰਨ ਦਾ, ਤੇ ਆਪਾਂ ਰਿਸ਼ਤਾ ਹੀ ਕਰਨਾ ਬਾਪੂ ਭੈਣ ਦਾ ਕਰੀਏ ਇਹ ਮੁੰਡੇ ਨੂੰ ਯਾਰ।
ਹਾਂ। ਹਾਂ। ਹਾਂ, ਪਤਾ ਕਰਕੇ ਇਹਦੇ ਬਾਰੇ।
ਹੈਂ? ਉਹਨਾਂ ਨੇ ਉਹ ਮੁੰਡੇ ਨੂੰ ਸੱਦਿਆ, ਕਾਕਾ ਤੇਰਾ ਪਿੰਡ ਕਿਹੜਾ? ਉਹ ਕਹਿੰਦਾ ਜੀ ਫਲਾਨਾ।
ਹਾਂ।
ਕੀ ਨਾਂ ਤੇਰੇ ਪਿਓ ਦਾ? ਉਹ ਕਹਿੰਦਾ ਜੀ ਫਲਾਨਾ।
ਹੂੰ।
ਦਾਦੇ ਦਾ ਫਲਾਨਾ।
ਹੂੰ।
ਉਹਨਾਂ ਨੇ ਦੂਜੇ ਦਿਨ ਚੱਕਿਆ ਆਪਦੇ ਸਾਧਨ ਪਾਈ। ਉਦੋਂ ਸਾਧਨ ਕਿਹੜੇ ਹੁੰਦੇ ਤੈਨੂੰ ਪਤਾ ਹੀ ਹੈ, ਮੋਟਰਸਾਈਕਲ ਸਕੂਟਰ ਹੀ ਹੁੰਦੇ ਹੋਣਗੇ ਮਸਾਂ ਹੀ ਕਿਸੇ ਕੋਲ ਸਕੂਟਰ ਹੀ ਹੈ ਨਾ।
ਹੂੰ।
ਉਹਨਾਂ ਨੇ ਚੱਕਿਆ, ਉਹਦੇ ਪਿੰਡ ਜਾ ਵੜੇ।
ਹੂੰ।
ਪਿੰਡ ਜਾ ਕੇ ਲੱਭਿਆ, ਪਰਿਵਾਰ ਲੱਭ ਲਿਆ, ਭਈ ਫਲਾਨਾ ਕੌਣ ਆ?
ਹੂੰ।
ਉਹ ਕਹਿੰਦਾ ਸਾਡਾ ਭਰਾ।
ਹੂੰ।
ਕਹਿੰਦੀ ਉਹਦੀ ਔਲਾਦ ਕਿੱਥੇ ਆ? ਕਹਿੰਦਾ ਯਾਰ ਨਾਨਕੀ ਆ, ਪਰ ਹਾਲਾਤ ਬਹੁਤ ਮਾੜੇ ਆ ਸਾਡੇ ਜਵਾਕ ਦੇ, ਆਉਣ ਨਹੀਂ ਦਿੰਦੇ।
ਹੂੰ। ਹਾਂ। ਹਾਂ।
ਜੇ ਉਹ ਇੱਥੇ ਆ ਜੇ ਤਾਂ ਉਹਦੀ ਜ਼ਮੀਨ ਪਈ ਆ ਯਾਰ, ਗਹਿਣੇ ਹੀ ਆ, ਦੋ ਕਿੱਲੇ ਵੇਚ ਕੇ ਛਡਾ ਲੂ, ਹੋਰ ਕੀ ਆ, ਛਡਾ ਤਾਂ ਸਕਦਾ ਹੀ ਆ ਵੇਚ ਕੇ।
ਹਾਂ। ਹਾਂ। ਹਾਂ।
ਉਹ ਕਹਿੰਦਾ ਜ਼ਮੀਨ ਕਿੰਨੀ ਆ? ਉਹ ਕਹਿੰਦਾ ਵੀਹ ਕਿੱਲੇ ਆ, ਸਾਰੀ ਗਹਿਣੇ ਆ, ਆਹ ਘਰ ਹੈ।
ਹਾਂ। ਹਾਂ। ਹਾਂ।
ਉਹ ਕਹਿੰਦੇ ਵੀ ਤੁਹਾਨੂੰ ਇਤਰਾਜ਼ ਨਾ ਹੋਵੇ, ਅਸੀਂ ਆਪਦੀ ਕੁੜੀ ਦਾ ਰਿਸ਼ਤਾ ਕਰ ਦਈਏ, ਕੀ ਉਹਦਾ ਘਰ?
ਹੂੰ। ਹੂੰ।
ਉਹ ਕਹਿੰਦਾ ਬਿਲਕੁਲ ਤਿਆਰ ਆ, ਛੱਡ ਦਿਆਂਗੇ ਅੱਜ ਹੀ, ਲਿਆਓ ਮੁੰਡਾ ਸਾਡਾ, ਸਾਨੂੰ ਤਾਂ ਸਾਡੇ ਭਰਾ ਦੀ ਨਿਸ਼ਾਨੀ ਆ ਉਹ, ਠੀਕ ਹੈ, ਅਸੀਂ ਤਿਆਰ ਆ, ਜ਼ਮੀਨ ਇੰਨੇ ਚ ਗਹਿਣੇ ਆ।
ਹੂੰ। ਹੂੰ। ਹਾਂ। ਹਾਂ।
ਉਹ ਕਹਿੰਦਾ ਉਹ ਅਸੀਂ ਛਡਾ ਦਿਆਂਗੇ।
ਹੂੰ।
ਉਹ ਕਹਿੰਦਾ ਬਿਲਕੁਲ ਅਸੀਂ ਤਿਆਰ ਆ ਛੱਡਣ ਨੂੰ, ਪਰ ਉਹ ਪੈਸੇ ਸਾਡੇ ਭਰਾ ਕੋਲ ਹੀ ਹੈ, ਹੁਣੇ ਦਵਾਉਣੇ ਆ।
ਹੂੰ। ਹੂੰ। ਹਾਂ। ਹਾਂ।
ਉਹ ਕਹਿੰਦੇ ਵੀ ਡਨ ਹੈ।
ਅੱਛਾ।
ਉੱਥੇ ਹੀ ਗੱਲ ਤੈਅ ਹੋ ਗਈ।
ਹੂੰ।
ਉਹ ਦੂਜੇ ਦਿਨ ਜਾਂਦੇ ਆ, ਮਾਮਾ ਮੁੱਛਾਂ 'ਚ ਹੱਸਦਾ ਵੀ ਆ ਗਏ ਰਿਸ਼ਤੇ ਵਾਲੇ, ਲਿਸਟ ਲੈ ਕੇ ਗਏ, ਕਬੂਲ ਹੈ।
ਹੂੰ। ਹਾਂ।
ਉਹ ਕਹਿੰਦੇ ਲੈ ਵੀ ਲਾਣੇਦਾਰਾ ਫੜ ਰੁਪਈਆ।
ਹਾਂ।
ਕਹਿੰਦਾ ਮੈਨੂੰ ਪਤਾ ਹੀ ਆਉਂਗੇ, ਕਹਿੰਦਾ ਤੇਰੇ ਮੁੰਡੇ ਵਾਸਤੇ ਨਹੀਂ ਪਰ।
ਹਾਂ।
ਉਹ ਕਹਿੰਦਾ ਫੇਰ? ਕਹਿੰਦਾ ਤੇਰੇ ਭਾਣਜੇ ਨੂੰ ਕਰਿਆ ਸੀ।
ਅੱਛਾ।
ਉਹ ਹੱਕਾ ਬੱਕਾ ਵੀ ਇਹਨੂੰ ਰਿਸ਼ਤਾ।
ਹਾਂ।
ਉਹ ਕਹਿੰਦੇ ਇਹਨੂੰ ਕੀ ਦੇਖ ਕੇ ਕਰਿਆ? ਕਹਿੰਦਾ ਸਾਰਾ ਕੁਝ ਇਹਦੇ ਕੋਲੇ ਹੈ, ਕੀ ਨਹੀਂ।
ਹਾਂ। ਹਾਂ।
ਹੁਣ ਮਾਮਾ ਕਦੋਂ ਕਬੂਲ ਕਰਦਾ ਮੇਰੇ ਭਾਣਜੇ ਨੂੰ ਰਿਸ਼ਤਾ ਹੋ ਜੇ?
ਓਏ ਹੋਏ।
ਉਹਨਾਂ ਨੇ ਫਿਰ ਭਾਣਜੇ ਨੂੰ ਸੱਦਿਆ, ਪੁੱਤ ਕਹਿੰਦੇ ਅਸੀਂ ਤੈਨੂੰ ਰਿਸ਼ਤਾ ਕਰਿਆ ਕੁੜੀ ਦਾ, ਤੇਰਾ ਪਿੰਡ ਘਰ ਆ, ਉੱਥੇ ਚੱਲ, ਇੰਨੀ ਤਰੀਕ ਨੂੰ ਵਿਆਹ ਕਰਾਂਗੇ, ਖਰਚਾ ਸਾਰਾ ਅਸੀਂ ਕਰਾਂਗੇ, ਜ਼ਮੀਨ ਤੇਰੀ ਛੁਡਾਤੀ ਹੈ, ਜ਼ਮੀਨ ਤੇਰੀ ਤੇਰੇ ਕੋਲੇ ਆ, ਤੈਨੂੰ ਉਦੋਂ ਬਲਦ ਹੁੰਦੇ ਸੀ, ਪੁੱਤ ਤੈਨੂੰ ਜੋੜੀ ਬਲਦਾਂ ਦੀ ਲੈ ਕੇ ਸਾਰਾ ਕੁਝ ਲੈ ਕੇ ਦੇਵਾਂਗੇ, ਗੱਡਾ ਗੁੱਡਾ ਉਹਦਾ ਖੇਤੀ ਕਰ।
ਹਾਂ। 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 ਹਾਂ।
ਤੇ ਮੁੰਡਾ ਮਿਹਨਤੀ ਸੀ।
ਹਾਂ।
ਅੱਜ ਕੱਲ ਲੋਕ ਵੇਂਹਦੇ ਆ ਮਕਾਨ, ਸੂਸਾ ਪਾਸੀਆਂ ਵੇਹਦੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਜਿਹੜੀਆਂ ਸੂਸਾ ਪਾਸੀਆਂ ਮਕਾਨ ਹੈ ਜਿਹੜੇ ਇਹ ਘੰਟਿਆਂ 'ਚ ਉਡਾ ਦਿੰਦੇ ਆ ਜੇ ਕਿਤੇ ਗਲਤ ਲਾਈਨ ਤੇ ਮੁੰਡਾ ਚੜ ਜੇ।
ਹੂੰ। ਹੂੰ। ਸਹੀ ਗੱਲ ਆ ਬਾਬਾ।
ਦੇਖੋ ਮੁੰਡਾ ਮਿਹਨਤੀ ਹੈ, ਜਿਹੜਾ ਮਿਹਨਤੀ ਹੈ ਨਾ ਉਹ ਮਿੱਟੀ ਦਾ ਸੋਨਾ ਬਣਾਉਂਦਾ ਘਰੇ ਪਈ ਦਾ, ਤੇ ਜਿਹੜਾ ਨਲਾਇਕ ਹੈ ਉਹ ਸੋਨੇ ਦੀ ਮਿੱਟੀ ਬਣਾਉਂਦਾ ਘਰੇ, ਭਲਾ ਢੇਰ ਲਾ ਦੇ ਸੋਨੇ ਦਾ, ਤੁਹਾਡੇ ਉਹਨਾਂ ਨੂੰ ਮਿੱਟੀ ਦਾ ਪਿਆ ਹੋਊ, ਸਾਰਾ ਖਾਜੂ।
ਹੂੰ। ਹੂੰ। ਸਹੀ ਗੱਲ। ਹਾਂ। ਸਹੀ ਗੱਲ ਆ।
ਇਹ ਜ਼ਮੀਨ ਦੇਖ ਕੇ ਰਿਸ਼ਤਾ ਨਾ ਕਰੋ, ਬੰਦਾ ਦੇਖ ਕੇ ਕਰੋ ਯਾਰ, ਠੀਕ ਹੈ।
ਹੂੰ। ਹੂੰ।
ਤੇ ਬਈ ਉਹੀ ਗੱਲ, ਉਹਨਾਂ ਨੇ ਰਿਸ਼ਤਾ ਕਰਤਾ, ਵਿਆਹ ਕਰਤਾ।
ਹੂੰ। ਹੂੰ। ਹੂੰ।
ਉਹੀ ਮੁੰਡੇ ਨੇ ਮੁੰਡੇ ਦੀ ਲੋਹੜੀ ਵੰਡਣ ਤੋਂ ਪਹਿਲਾਂ ਪਹਿਲਾਂ ਉਹਦੇ ਮਾਮੇ ਦੇ ਮੁੰਡੇ ਦੇ ਬਰਾਬਰ ਜ਼ਮੀਨ ਬਣਾਤੀ ਬਈ, ਅੱਧਾ ਪਿੰਡ ਖਰੀਦ ਕੇ ਬਹਿ ਗਿਆ ਅਗਲਾ, ਠੀਕ ਹੈ।
ਹੂੰ। ਇੱਥੇ ਆ ਜਾ। ਹਾਂ।
ਫਿਰ ਉਹੀ ਰਿਸ਼ਤਾ ਕਰਨ ਵਾਲੇ ਉੱਥੇ ਗਏ ਉਹਦੇ ਮਾਮੇ ਕੋਲੇ, ਕਹਿੰਦਾ ਆਹ ਵੇਖ ਕੇ ਕਰਿਆ ਸੀ, ਠੀਕ ਹੈ, ਤੁਸੀਂ ਤਾਂ ਜੀ ਥੱਲੇ ਨੂੰ ਆਉਣ ਲੱਗ ਗਏ, ਵੇਚਣ ਲੱਗ ਗਏ, ਉਧਰੋਂ ਲੈਣ ਲੱਗ ਗਿਆ।
ਹਾਂ। ਹਾਂ।
ਚਿੱਤ ਤਾਂ ਉਹ ਕਹਿੰਦਾ ਮੇਰਾ ਕਰਦਾ ਜੀ ਮੈਂ ਮਾਮੇ ਵਾਲੀ ਆਪ ਖਰੀਦਾਂ, ਪਰ ਚੰਗੇ ਨਹੀਂ ਲੱਗਦੇ ਹੈਂ।
ਅੱਛਾ। ਹਾਏ ਹਾਏ। ਹਾਂ।
ਇਸ ਕਰਕੇ ਬੰਦੇ ਦੇ ਗੁਣ ਵੇਖੋ।
ਪੁਰਾਣੇ ਬਜ਼ੁਰਗ ਦੇਖਦੇ ਸੀ ਬਾਬਾ,
ਹਾਂ, ਪੁਰਾਣੇ ਬਜ਼ੁਰਗ ਇਹ ਚੀਜ਼ਾਂ ਵੇਖ ਕੇ ਰਿਸ਼ਤਾ ਕਰਦੇ ਸੀ।
ਭਾਵੇਂ ਅਨਪੜ੍ਹ ਹੀ ਹੁੰਦੇ ਸੀ। ਹੂੰ।
ਬਿਲਕੁਲ ਯਾਰ, ਮੈਂ ਆਪ ਦੀ ਸਟੋਰੀ ਦੱਸਦਾ, ਮੇਰੀ ਭੈਣ ਦਾ ਕਮਲ ਦਾ ਰਿਸ਼ਤਾ ਕਰਕੇ ਆਏ ਰਾਊਵਾਲ,
ਅੱਛਾ।
ਠੀਕ ਹੈ।
ਹੂੰ।
ਰਾਊਵਾਲ ਰਿਸ਼ਤਾ ਕਰਿਆ, ਕੱਲਾ ਮੈਂ ਰਹਿੰਦਾ ਸੀ ਦੇਖਣ ਵੱਲੋਂ। ਮੈਨੂੰ ਕਹਿੰਦੇ ਵੀ ਵੇਖ ਕੇ ਆ ਤੂੰ।
ਹਾਂ। ਹੂੰ।
ਮੈਂ ਕਿਹਾ ਵੀ ਤੁਸੀਂ ਦੱਸ ਦਿਓ ਪਰਿਵਾਰ ਕਿਵੇਂ ਆ। ਕਹਿੰਦੇ ਵੀ ਮਾਂ ਮਾਸਟਰ ਨਹੀਂ ਆ, ਪਿਓ ਮਾਸਟਰ ਹੈ, ਤਿੰਨ ਭੈਣਾਂ, ਕੱਲਾ ਹੀ ਮੁੰਡਾ, ਵੀ ਉਹਨਾਂ ਨੇ ਬੋਲਟ ਲੈਣਾ।
ਹੂੰ। ਹੂੰ। ਹੂੰ।
ਮੈਂ ਕਿਹਾ ਚਲ ਬੋਲਟ ਦਾ ਤਾਂ ਕੋਈ ਗੱਲ ਨਹੀਂ, ਹੁਣ ਸਾਡੇ ਕੋਲੇ ਵੀ ਨੌ ਕਿੱਲੇ ਪੈਲੀ ਸੀ ਹਨਾ, ਵੀ ਬੋਲਟ ਤਾਂ ਦਿੱਤਾ ਜਾਊ।
ਹੂੰ। ਹੂੰ।
ਤੇ ਚੱਲ ਮੈਂ ਵੇਖਣ ਚਲਿਆ ਗਿਆ।
ਅੱਛਾ।
ਸ਼ਾਮ ਨੂੰ ਜਗਰਾਉਂ ਤੋਂ ਮੈਂ ਰਾਊਵਾਲ ਨੂੰ ਟੈਂਪੂ ਤੇ ਬਹਿ ਗਿਆ।
ਅੱਛਾ।
ਟੈਂਪੂ ਲਾਸਟ ਸੀਗਾ, ਉਹ ਮੈਨੂੰ ਹੋਰ ਹੀ ਪਿੰਡ ਲਾ ਗਿਆ ਕੰਜਰ ਦਾ।
ਅੱਛਾ। ਅੱਛਾ।
ਰਾਊਵਾਲ ਤਾਂ ਜੇ ਗਾਂਹ ਸੀ।
ਹਾਂ।
ਚਲੋ ਉਹ ਵੀ ਮੈਨੂੰ ਕਹਿੰਦਾ ਫੜਾ ਪੈਸੇ ਉੱਤਰ ਜਾ।
ਹਾਂ।
ਮੈਂ ਉੱਤਰ ਕੇ ਘਰ ਪਹੁੰਚਦਾ ਫਿਰਾਂ, ਬਾਈ ਅਮਰੀਕਾ ਵਾਲਿਆਂ ਦਾ ਘਰ, ਬਾਈ ਅਮਰੀਕਾ ਵਾਲਿਆਂ ਦਾ ਘਰ।
ਹਾਂ।
ਅਮਰੀਕਾ ਵਾਲੇ ਦੋ ਘਰ ਆ ਉੱਥੇ, ਮੈਂ ਨਾਂ ਭੁੱਲ ਗਿਆ ਉਹਨਾਂ ਦਾ ਕੀ ਵੱਜਦਾ ਸੀ।
ਅੱਛਾ।
ਮੇਰੇ ਮਾਸੜ ਦੀ ਭੈਣ ਸੀ ਉਹ, ਭੂਆ ਹੀ ਸੀ ਆਪਣੀ ਗੋਂਦਾਲ ਤੋਂ।
ਹੂੰ। ਹੂੰ।
ਮੈਂ ਕਿਹਾ ਵੀ ਅਮਰੀਕਾ ਵਾਲਿਆਂ ਦੇ ਘਰੇ ਜਾਣਾ। ਉਹ ਕਹਿੰਦਾ ਪੁੱਤ ਅਮਰੀਕਾ ਵਾਲਿਆਂ ਦਾ ਘਰ ਤਾਂ ਰਾਊ ਵਾਲਾ।
ਹੂੰ। ਹੂੰ।
ਤੇ ਮੈਂ ਕਿਹਾ ਜੀ ਇਹ ਰਾਊ ਵਾਲੀ ਹੈ, ਮੈਨੂੰ ਟੈਂਪੂ ਵਾਲਾ ਤਾਰ ਕੇ ਗਿਆ। ਕਹਿੰਦਾ ਨਾ ਪੁੱਤ ਇਹ ਤਾਂ ਪਿੰਡ ਫਲਾਨਾ, ਰਾਊ ਵਾਲ ਤਾਂ ਗਾਂਹ।
ਹੂੰ।
ਮੈਂ ਕਿਹਾ ਯਾਰ ਬਾਪੂ ਬੜੀ ਮਾੜੀ ਕਰੀ, ਹਨੇਰਾ ਹੋ ਗਿਆ। ਉਹ ਉਹਨੂੰ ਲੱਭਦੇ ਫਿਰ ਟੈਂਪੂ ਵਾਲੇ ਨੂੰ। ਬੁੜਾ ਕਹਿੰਦਾ ਲਿਆਓ, ਲੱਭ ਕੇ ਛਿੱਤਰ ਮਾਰ ਗਏ ਉਹਦੇ।
ਹੂੰ।
ਪੁਰਾਣੇ ਟਾਈਮਾਂ 'ਚ ਇੰਨੀ ਲੋਕ ਕਦਰ ਕਰਦੇ ਸੀ।
ਹਾਂ।
ਉਹਨਾਂ ਨੇ ਟਰੈਕਟਰ ਕੱਢਿਆ, ਮੈਨੂੰ ਅਮਰੀਕਾ ਵਾਲੇ ਦੇ ਘਰੇ ਛੱਡਿਆ ਰਾਊ ਵਾਲ।
ਅੱਛਾ।
ਮੈਨੂੰ ਉੱਥੇ ਭੂਆ ਨਾ ਦਿਸੇ ਬਈ।
ਹਾਂ।
ਮੈਂ ਕਿਹਾ ਯਾਰ ਭੂਆ ਨੂੰ ਤਾਂ ਮੈਂ ਮਿਲਿਆ ਮੈਂ ਯਾਰ, ਉਹਨਾਂ ਕੋਈ ਵੀ ਨਹੀਂ ਯਾਰ ਆਪਾਂ ਤੋਂ ਜਾਣਦਾ।
ਹਾਂ।
ਉਹਨਾਂ ਨੇ ਬੋਤਲ ਲਿਆਂਦੀ, ਸੇਵਾ ਕਰੀ ਮੇਰੀ।
ਹਾਂ। ਹਾਂ।
ਮੈਂ ਕਹਿੰਦਾ ਰੱਜ ਕੇ ਜਦੋਂ ਮੇਰੇ ਦੋ ਪੈਗ ਅੰਦਰ ਲੰਘ ਗਏ, ਮੈਨੂੰ ਜਿੰਨੀਆਂ ਬੁੜੀਆਂ ਭੂਆ ਹੀ ਦਿਸਣ।
ਹਾਂ। ਅੱਛਾ।
ਮੈਂ ਕਿਹਾ ਆਪਣਾ ਹੀ ਘਰ, ਸਾਰੇ ਹੀ ਫੁੱਫੜ, ਸਾਰੇ ਹੀ ਭੂਆ, ਬਾਜੋ ਮੈਂ ਗੱਲਾਂ ਬਾਤਾਂ ਕਰਦੇ ਆ।
ਅੱਛਾ। ਹਾਂ।
ਐਵੇਂ ਹੀ ਛੱਡੀ ਜਾਵਾਂ ਮੈਂ ਬੈਠਾ ਉਹਨਾਂ 'ਚ, ਭੂਆ ਕੋਈ ਵੀ ਨਾ।
ਹੂੰ। ਅੱਛਾ।
ਜਦੋਂ ਦਿਨ ਚੜਿਆ ਉੱਠਿਆ, ਮੂੰਹ ਮਾ ਧੋਤਾ, ਫੇਰ ਮੈਨੂੰ ਓਪਰੇ ਜਿਹੇ ਲੱਗਣ ਲੱਗ ਗਏ।
ਹਾਂ।
ਮੈਨੂੰ ਕਹਿੰਦੇ ਕਿਵੇਂ ਆਏ ਜੇ ਕਰਦਾ? ਮੈਂ ਕਿਹਾ ਜਿਆਦਾ ਪੈਗ ਲਿਆ ਉਹਨੇ, ਹੁਣ ਭੂਆ ਨਹੀਂ ਦੀਂਦੀ ਹੈਂ। ਉਹਨੇ ਨੂੰ ਚੱਲ ਭੂਆ ਆ ਗਈ ਮੇਰੀ।
ਹਾਂ।
ਮੈਂ ਕਿਹਾ ਆਹ ਆ ਗਈ। ਮੈਂ ਕਿਹਾ ਤੂੰ ਕੱਲ੍ਹ ਦੀ ਕਿੱਥੇ ਆ?
ਹਾਂ।
ਕਹਿੰਦੀ ਆਪਣਾ ਘਰ ਹੀ ਨਹੀਂ ਇਹ।
ਹੂੰ।
ਮੈਂ ਕਿਹਾ ਮੈਂ ਹੋਰ ਕਿਸੇ ਦੀ ਬੈਠਾ? ਕਹਿੰਦੀ ਹੋਰ ਆਪਣੀ ਹੀ ਹੈ।
ਹਾਂ। ਹਾਂ।
ਦੇਖੋ ਪਿੰਡ ਦਾ ਸਤਿਕਾਰ, ਉਹਨਾਂ ਨੇ ਮੈਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਕਿ ਤੂੰ ਹੋਰ ਦੇ ਘਰੇ ਬੈਠਾ ਹੈ।
ਹਾਂ। ਅੱਛਾ।
ਉਹਨਾਂ ਨੂੰ ਪਤਾ ਹੈ ਕਿ ਫਲਾਣੇ ਦਾ ਰਿਸ਼ਤੇਦਾਰ ਕੋਈ ਨਹੀਂ, ਹੁਣ ਆ ਗਿਆ ਤਾਂ ਆਪਣਾ ਹੀ ਹੈ, ਸਵੇਰੇ ਭੇਜਾਂਗੇ।
ਹਾਂ, ਇਵੇਂ ਹੀ ਹੁੰਦਾ ਸੀ ਬਾਬਾ।
ਹੈਂ, ਉਹਨਾਂ ਨੇ ਉਹਨਾਂ ਨੂੰ ਦੱਸਿਆ ਹੀ ਸਵੇਰੇ ਕਿ ਤੁਹਾਡਾ ਰਿਸ਼ਤੇਦਾਰ ਸਾਡੇ ਘਰੇ ਲੈ ਜਾਓ।
ਹੂੰ। ਅੱਛਾ। ਅੱਛਾ।
ਉਹ ਕਹਿੰਦੀ ਆਪਾਂ ਵੀ ਇਹਨਾਂ ਨਾਲ ਐਂ ਕਰਦੇ ਆਂ, ਜੇ ਇਹਨਾਂ ਦਾ ਸਾਡੇ ਘਰੇ ਆ ਜਾਏ ਦੱਸਦੇ ਅਸੀਂ ਵੀ ਨਹੀਂ, ਦੂਜੇ ਦਿਨ ਹੀ ਦੱਸਦੇ ਆਂ।
ਅੱਛਾ। ਹਾਂ। ਹਾਂ।
ਉਦੋਂ ਘਰ ਦੀ ਦਾਰੂ ਕੱਢਦੇ ਹੁੰਦੇ ਸੀ ਬਾਈ, ਚਾਰ ਪੈਗ ਮਾਰਨੇ, ਅਗਲਾ ਪਿਆ ਬਿਸਤਰੇ 'ਚ ਲੇਟੀ ਜਾਂਦਾ ਸੀ, ਉਦੋਂ ਨੂੰ ਦਿਨ ਚੜ ਜਾਂਦਾ ਸੀ, ਹੈਨਾ।
ਹਾਂ। ਹਾਂ।
ਤੇ ਮੈਂ ਕਿਹਾ ਭੂਆ ਜੇ ਤੂੰ ਨਾ ਆਉਂਦੀ ਦਸ ਮਿੰਟ ਮੈਂ ਪੈਗ ਮੰਗ ਲਿਆ ਸੀ।
ਸਹੀ ਗੱਲ।
ਕਹਿੰਦੀ ਕਿਉਂ?
ਹਾਂ।
ਮੈਂ ਕਿਹਾ ਜੀ ਲੱਗਣੋਂ ਹਟ ਗਿਆ ਸੀ। ਮੈਂ ਕਿਹਾ ਭੂਆ ਹੈ ਹੀ ਨਹੀਂ।
ਹਾਂ।
ਮੈਂ ਕਿਹਾ ਜਦੋਂ ਇਹਨਾਂ ਨੇ ਰਾਤ ਤਿੰਨ ਚਾਰ ਪੈਗ ਮਾਰੇ ਮੈਨੂੰ ਸਾਰੀਆਂ ਭੂਆ ਹੀ ਦਿਸਣ ਇੱਥੇ।
ਹਾਂ।
ਮੈਂ ਕਿਹਾ ਆਪਦਾ ਘਰ ਹੈ, ਕਿਹੜਾ ਕਹਿੰਦਾ ਡਰ ਹੈ।
ਹਾਂ।
ਪਰ ਸਵੇਰੇ ਉੱਠ ਕੇ ਓਪਰਾ ਬਣ ਗਿਆ।
ਠੀਕ ਹੈ।
ਸ਼ਰਾਬ ਦੀ ਇੱਕ ਐਸੀ ਚੀਜ਼ ਹੈ, ਬਗਾਨੇ ਨੂੰ ਵੀ ਆਪਦਾ ਬਣਾ ਦਿੰਦੀ ਹੈ।
ਬਿਲਕੁਲ ਸਹੀ।
ਸੋ ਮਰਰਾ ਭਾਈ ਮਤਰਾ ਭਾਈ ਉਹਦੀ ਲੱਗੇ ਤੇ ਕਰਨਾ ਨਾ, ਹੈਂ, ਪਤਾ ਹੀ ਨਹੀਂ ਹੁੰਦਾ ਕਿਹੜਾ ਕਿੱਥੋਂ ਦਾ, ਹਨਾ।
ਹਾਂ, ਬਿਲਕੁਲ। ਹਾਂ। ਹਾਂ।
ਐਵੇਂ ਠੇਕੇ ਤੇ ਬੈਠੇ ਹੁੰਦੇ, ਜਦੋਂ ਪੈਗ ਪੈਗ ਲੱਗ ਜਾਂਦੇ ਇੱਕ ਦੂਸਰੇ ਲਾ ਲਾ ਨਾ ਸਮਝ ਆਵੇ ਕਿ ਇਹਨੂੰ ਗੱਲ ਕੀ ਹੈ। ਹੈਂ, ਗੂੰਗੇ ਦੀਆਂ ਰਾਮਜਾ ਕਹਿੰਦਾ ਗੂੰਗੇ ਦੀ ਮਾਂ ਹੀ ਜਾਣੇ, ਉਹ ਪਤਾ ਨਹੀਂ ਕਿਵੇਂ ਇੱਕ ਦੂਜੇ ਦੇ ਜਵਾਬ ਦੇਈ ਜਾਂਦੇ ਨੇ, ਕਹਿੰਦੇ ਸਹੀ ਹੈ
ਹਾਂ। ਹਾਂ।
ਐਂ ਕਰੀ ਜਾਣਗੇ ਬੈਠੇ ਨਾ।
ਹਾਂ।
ਤੇ ਭਾਈ ਮੈਨੂੰ ਭੂਆ ਘਰੇ ਲੈ ਗਈ।
ਅੱਛਾ।
ਮੈਂ ਕਿਹਾ ਚੱਲ ਭੂਆ ਮੇਰਾ ਦਾ ਟਰੱਕ ਖੜਾ ਜਗਰਾਉਂ, ਮੈਨੂੰ ਦਿਖਾ ਮੁੰਡਾ।
ਹੂੰ। ਹਾਂ।
ਮੈਂ ਜਦੋਂ ਅੰਦਰ ਗਿਆ ਮੁੰਡਾ ਵੇਖ ਲਿਆ, ਪੇਟੀ ਉਹਲੇ ਖੜਾ, ਪੇਟੀ ਜਿੱਡੇ ਕੱਦ ਬਈ, ਕੱਲਾ ਜੂੜਾ ਹੀ ਦਿਸੇ ਕੰਜਰ ਦਾ।
ਅੱਛਾ। ਅੱਛਾ।
ਤਾਂ
ਹਾਂ।
ਜਦੋਂ ਆ ਗਿਆ ਉਹ, ਮੈਂ ਕਿਹਾ ਆਹ ਮੁੰਡਾ? ਕਹਿੰਦੀ ਹਾਂ। ਮੈਂ ਕਿਹਾ ਚਲੋ ਬਾ ਠੀਕ ਆ।
ਹਾਂ।
ਉਹ ਕਹਿੰਦੇ ਚਾਹ ਪੀ ਲਓ। ਮੈਂ ਕਿਹਾ ਲੋੜ ਹੀ ਨਹੀਂ।
ਹਾਂ।
ਮੈਂ ਇਹ ਨਿਕਲੇ ਸੀ ਬਾਹਰ ਭੂਆ, ਮੈਂ ਕਿਹਾ ਪੀਟਰ ਇੰਜਣ ਜਿੱਡਾ ਮੁੰਡਾ ਹੈ, ਹੈਂ, ਮੰਗ ਲਿਆ ਸਾਲੇ ਨੇ ਬੋਲਟ।
ਹਾਂ। ਹਾਂ।
ਮੈਂ ਕਿਹਾ ਇਹਦੀਆਂ ਲੱਤਾਂ ਕਿਵੇਂ ਲੱਗਣਗੀਆਂ ਬੋਲਟ ਤੋਂ ਥੱਲੇ?
ਹਾਂ, ਸਹੀ ਗੱਲ।
ਹੈ, ਮੈਂ ਕਿਹਾ ਫਾਂਸੀ ਮੰਗੀ ਖੜਾ ਕੰਜਰ ਇਹਦਾ। ਕੁੜੀ ਮੈਂ ਕਿਹਾ ਆਉਂਦੀ ਰੰਡੀ ਪੱਕੀ।
ਹਾਂ।
ਕਦੀ ਕਿਉਂ? ਮੈਂ ਕਿਹਾ ਇਹਦੀਆਂ ਲੱਤਾਂ ਨਹੀਂ ਲੱਗਣਗੀਆਂ, ਕੁੜੀ ਮਾਰ ਤੂੰ ਨਾਲ ਸਾਲਾ ਕਾਹਦੇ ਥੱਲੇ ਦੇ ਕੇ।
ਹਾਂ।
ਮੰਗਿਆ ਵੀ ਬੋਲਟ ਹੈ, ਇਹਨੂੰ ਪਤਾ ਨਹੀਂ।
ਹਾਂ।
ਮੈਂ ਕਿਹਾ ਉੱਤੇ ਘੁੱਕਦਾ ਉਹ, ਆਪਣਾ ਦਾ ਜਵਾਬ ਆ।
ਹਾਂ।
ਮੈਂ ਕਿਹਾ ਕੁੜੀ ਆ ਆਪਣੀ ਛੇ ਫੁੱਟ ਦੀ, ਕੀ ਕਰੀ ਇਹਨੇ? ਮੈਂ ਕਿਹਾ ਇਹਦਾ ਸਾਲਾ ਕਿਤੇ ਹੋਰ ਘਟ ਜਾਂਦਾ, ਚਾਰ ਉਂਗਲਾਂ ਸਰਕ ਸਾਲਾ ਨੇ ਲੈ ਜਾਣਾ ਸੀ।
ਹਾਂ।
ਮੈਂ ਕਿਹਾ ਉਹੀ ਗੱਲ ਬਾਬਾ, ਥੋੜੇ ਟਾਈਮ ਬਾਅਦ ਉਹਨਾਂ ਨੇ ਵਿਆਹ ਤਾਂ ਹੋਰ ਕਿਤੇ, ਉਹਨਾਂ ਨੇ ਦੇਤਾ ਮੌਤ ਦਾ ਖੂਹ, ਬੋਲਟ ਮਰ ਗਿਆ।
ਹਾਂ। ਅੱਛਾ। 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 ਮਰ ਗਿਆ।
ਹਾਂ ਯਾਰ, ਜਿਹਦੇ ਪੈਰ ਹੀ ਨਹੀਂ ਲੱਗਦੇ ਹੋਰ ਕੀ ਹੋਊ।
ਹਾਂ।
ਠੀਕ ਹੈ।
ਹਾਂ।
ਮੈਂ ਕਿਹਾ ਦੇਖਿਆ ਕਿੱਡਾ ਕਹਿਰ ਹੋਣ ਤੋਂ ਬਚਾ ਲਿਆ ਆਪਦੇ ਘਰੇ ਆਪਾਂ।
ਹਾਂ।
ਹੋ ਗਿਆ। ਮੈਂ ਕਿਹਾ
ਹਾਂ। ਸਿਆਣਪ ਕੰਮ ਕਰ ਗਈ ਬਾਬਾ।
ਬਿਲਕੁਲ ਯਾਰ, ਜਦੋਂ ਅਸੀਂ ਇੱਥੇ ਰਿਸ਼ਤਾ ਕਰਿਆ ਕਾਲੇ ਕੀ, ਮੇਰਾ ਮਾਮਾ ਆਇਆ ਸੀ ਤੇ ਪ੍ਰਾਹੁਣਾ ਆਪਣਾ ਦਸਵੀਂ ਚੋਂ ਹਟਿਆ ਸੀ ਤੇ ਨੀਕਰ ਚ ਪਿਆ ਖੇਤੋਂ ਸਿੱਧਾ ਆ ਕੇ ਸਤਿ ਸ਼੍ਰੀ ਅਕਾਲ ਜੀ, ਉਹ ਕਹਿੰਦਾ ਰਿਸ਼ਤਾ ਕਰ ਦਿਓ, ਮੁੰਡਾ ਕੰਮ ਵਾਲਾ।
ਹੂੰ। ਅੱਛਾ। ਅੱਛਾ। ਹੂੰ। ਹੂੰ।
ਐਂ ਮੈਂ ਮੂੰਹ ਚੋਪੜੀ ਜਾਣਾ ਸੀ, ਨਹੀਂ ਖੜੇ ਨੇ ਸ਼ੀਸ਼ੇ ਕੋਲੇ ਵਿਹਲੜ ਹੁੰਦਾ ਤਾਂ।
ਹਾਂ।
ਹੈਂ, ਕੰਮ ਵਾਲੇ ਦਾ ਐ ਪਤਾ ਲੱਗਦਾ, ਵਿਹਲਾ ਵਿਹਲਾ ਹੀ ਹੁੰਦਾ, ਕੰਮ ਵਾਲਾ ਕੰਮ ਵਾਲਾ ਹੀ ਹੁੰਦਾ ਯਾਰ।
ਹਾਂ। ਸਹੀ ਗੱਲ ਆ ਬਾਬਾ।
ਤੇ ਜਿਹੜੀ ਬੋਲਟ ਵਾਲੀ ਰਹੀ ਗੱਲ, ਮੇਰਾ ਚਾਚਾ ਹੁਣ ਇਹ ਤਾਂ ਜਾਣਦੀ ਆ ਸਾਡੇ ਡੀਸੀ, ਮੈਨੂੰ ਗਾਲਾਂ ਵਾਲੀਆਂ ਕੱਢਦਾ ਇੱਕ ਤਾਂ ਚਾਚਾ ਮੇਰਾ ਯਾਰ। ਸਰੋਤੇ ਕਹਿੰਦੇ ਛੱਡ ਚਾਚੇ ਦੀ ਕੋਈ।
ਹਾਂ।
ਚਾਚਾ ਮੇਰਾ ਉਹਦੀ ਕਮੈਂਟ ਪਾਉਣ ਲੱਗ ਜਾਂਦਾ, ਲੈ ਕੇ ਬੰਦਾ ਪਣਚਾ ਬਥੇਰੀ ਮਿਹਨਤ ਮੁਹਨਤ ਕਰੀ ਦੀ, ਮੰਨਦਾ ਨਹੀਂ।
ਹਾਂ।
ਕਹਿੰਦਾ ਬੋਲਟ ਦੇ।
ਹਾਂ।
ਉਹ ਮੈਂ ਕਿਹਾ ਰਹਿਣ ਦੇ ਚਾਚਾ, ਤੇਰੇ ਪੈਰ ਤਾਂ ਲੱਗਦੇ ਨਹੀਂ। ਕਹਿੰਦਾ ਨਹੀਂ ਤੂੰ ਦੇ। ਬੋਲਟ ਲੈ ਗਿਆ।
ਹਾਂ। ਹੂੰ।
ਚਾਚੀ ਸੁੱਖ ਨਾਲ ਲੰਬੀ ਬਹੁਤ ਆ ਬੱਬਾ, ਉਹ ਪਾਣੀ ਵਾਲੀ ਟੈਂਕੀ ਨਾਲ ਨਲਕਾ ਲੱਗਿਆ ਕੰਜਰ।
ਹਾਂ।
ਤੇ ਭਰਾਵਾ ਬੌਡਿਆਂ ਤੋਂ ਆ ਗਿਆ, ਛੇ ਕੰਮ ਦਾ ਕੋਈ ਇਹ ਆਏ। ਮੈਂ ਕਿਹਾ ਇਹਨੂੰ ਬੋਲਟ ਕਾਹਤੋਂ ਪੂਰਾ ਲੱਗਣ ਲੱਗ ਗਿਆ, ਡਿੱਗਿਆ ਹੋਊ।
ਹਾਂ। ਹਾਂ।
ਮੈਂ ਕਿਹਾ ਚਾਚੀ ਨੂੰ ਵੀ ਇਹਨੇ ਲੰਗ ਤਾਂ ਨਹੀਂ ਮਾਰਦੀ।
ਹੂੰ।
ਚਾਚੀ ਵੀ ਨਾ ਲੰਗ ਮਾਰੇ। ਮੈਂ ਹੌਲੀ ਹੌਲੀ ਸ਼ਾਮ ਤੱਕ ਚਾਚੀ ਦੇ ਦਾਲੇ ਫਿਰਦੇ ਫਿਰਦੇ, ਚਾਚੀ ਕਹਿੰਦੀ ਕੁੱਟਿਆ ਤੇਰਾ ਚਾਚਾ। ਮੈਂ ਕਿਹਾ ਕਿੱਥੇ? ਕਹਿੰਦੀ ਬੌਡੀ। ਮੈਂ ਕਿਉਂ? ਕਹਿੰਦੀ ਵਿੱਚ ਮਾਰਿਆ ਅਗਲੇ ਦੇ, ਲੱਤਾਂ ਹੀ ਨਹੀਂ ਲੱਗੀਆਂ।
ਅੱਛਾ।
ਕਹਿੰਦੀ ਉਹਨਾਂ ਨੇ ਫੜ ਕੇ ਰੋਕਿਆ। ਕਿ ਤੈਨੂੰ ਮੈਂ ਕਿਹਾ ਨਾ ਦੇ ਬੋਲਟ ਨਾ ਦੇ, ਤੂੰ ਕਿਹੜਾ ਹਟਦਾ।
ਹਾਂ।
ਮੈਂ ਕਿਹਾ ਹੁਣ ਮੰਗਦਾ ਸੀ ਮੈਂ ਦੇਤਾ।
ਹਾਂ।
ਕਹਿੰਦੀ ਇੱਕ ਤਾਂ ਹਵਾ ਸਾਰੀ ਮੈਨੂੰ ਵੱਜਦੀ, ਇਹ ਤਾਂ ਥੱਲੇ ਰਹਿ ਜਾਂਦਾ ਜਦੋਂ ਭਜਾਉਂਦਾ ਹਨਾ।
ਅੱਛਾ। ਹਾਂ।
ਤੇ ਇੱਕ ਕਹਿੰਦੀ ਫਿਰ ਐਂ ਡਰ ਹੁੰਦਾ ਵੀ ਜੇ ਰੋਕੂਗਾ ਤਾਂ ਉਤਰੂ ਕਿਵੇਂ, ਪੈਰ ਨਹੀਂ ਲੱਗਣੇ।
ਹਾਂ। ਹਾਂ।
ਮੈਂ ਕਿਹਾ ਤੂੰ ਦੋਨੇ ਬਾਈ ਲੱਤਾਂ ਕਰਕੇ ਬਹਿ ਜਾ ਕਰ, ਲੱਤਾਂ ਤੂੰ ਲਾ ਲਿਆ ਕਰ, ਭਜਾਈ ਇਹ ਫਿਰੂ, ਐਂ ਚਲਾ ਲਿਆ ਕਰੂ ਵੰਡ ਕੇ।
ਹਾਂ।
ਜਾਂ ਫਿਰ ਚਾਚੇ ਨੂੰ ਕਹੇ ਭਾਈ, ਮੈਂ ਕਿਹਾ ਭੱਜੇ ਜਾਂਦੇ ਤੂੰ ਉੱਤਰ ਜਾ ਕਰ ਸਾਈਕਲ ਵਾਲੇ ਵਾਂਗੂ ਐ ਖੜ ਗਿਆ ਹੋ ਗਿਆ ਵੀ ਭਾਈ ਮੈਂ ਰੋਕ ਲਿਆ।
ਹਾਂ।
ਵੀ ਐਂ ਤਾਂ ਲੋਟ ਨਹੀਂ ਆਉਣਾ ਕੰਮ।
ਹਾਂ।
ਚਾਚਾ ਹੈ ਬੋਲਟ ਜਿੱਡਾ ਹੀ ਆ ਨਾ, ਬਰਾਬਰ ਹੀ ਆਉਂਦਾ।
ਹਾਂ।
ਕਿਹੜਾ ਦੁਬਈ ਚ ਸਾਡੇ ਕੋਲੇ ਆ ਗਿਆ। ਮੈਂ ਕਿਹਾ ਜੀ ਮੇਰੇ ਚਾਚਾ ਜੀ ਆ ਰਹੇ ਆ।
ਹਾਂ।
ਉਹ ਕਹਿੰਦੇ ਸਾਰੇ ਖੜੇ ਆਏ।
ਹਾਂ।
ਕਹਿੰਦੇ ਕਿੱਧਰੋਂ ਆਊ? ਮੈਂ ਕਿਹਾ ਇੱਧਰ ਦੇਖੋ। ਮੈਂ ਕਿਹਾ ਸਾਰਿਆਂ ਨਾਲੋਂ ਲੰਬਾ ਦੂਰੋਂ ਹੀ ਦਿਸਣਾ।
ਹਾਂ।
ਸਾਰੇ ਤਾਂ ਝਾਕੀ ਜਾਣ। ਮੈਂ ਕਿਹਾ ਤਾਂ ਆ ਗਿਆ। ਉਹ ਗੱਡੀਆਂ ਦੇ ਵਿੱਚ ਦੀ ਆ ਗਿਆ।
ਅੱਛਾ।
ਕਹਿੰਦਾ ਜਾ ਤੂੰ ਤਾਂ ਕਹਿੰਦੇ ਲੰਬਾ। ਮੈਂ ਕਿਹਾ ਬਸ ਫਿਰ ਤੁਹਾਨੂੰ ਮੈਂ ਤਾਂ ਕਝਾਨੀ ਦਿੱਤੀ ਸੀ ਵੀ ਤਾਂ ਝਾਕੋ।
ਹਾਂ। ਹਾਂ।
ਚਾਚਾ ਥੱਲੇ ਥੱਲੇ ਆਉਂਦਾ, ਕਵਰਿੰਗ ਫਾਇਰ ਦਿੱਤਾ ਇਹਨੂੰ।
ਹਾਂ। ਹਾਂ।
ਸਾਡਾ ਆਉਂਦਾ ਹੀ ਕਾਲਾ।
ਹਾਂ।
ਮੈਂ ਕਿਹਾ ਚਾਚਾ ਆਉਂਦਾ।
ਹਾਂ।
ਕਾਲਾ ਕਹਿੰਦਾ ਐਗ ਲਿਆਉਣਾ ਪਊ।
ਹੂੰ।
ਮੈਂ ਕਿਹਾ ਨਹੀਂ ਚਾਚਾ ਤਾਂ ਛੱਡ ਗਿਆ। ਕਹਿੰਦਾ ਆ ਕੁੱਤੇ ਬੈਸ ਨੂੰ ਨਹੀਂ ਹੁੰਦੇ।
ਅੱਛਾ।
ਉਹਨੂੰ ਬਾਹਲੀ ਗੱਲ ਆਉਂਦੀ, ਮਰ ਗਿਆ ਕੰਜਰ।
ਅੱਛਾ।
ਉਹ ਮੈਂ ਕਿਹਾ ਨਹੀਂ ਚਾਚਾ ਕਹਿੰਦਾ ਮੈਂ ਛੱਡਤੀ।
ਹਾਂ।
ਉਹੀ ਗੱਲ, ਚਾਚਾ ਆ ਕੇ ਗੱਡੀ 'ਚ ਬਹਿ ਗਿਆ। ਕਾਲਾ ਕਿ ਦਿੱਤੀ ਸੀ।
ਹੂੰ।
ਕਾਲਾ ਕਹਿੰਦਾ ਚਾਚਾ ਐਗ ਲਾਉਣਾ।
ਹੂੰ।
ਕਹਿੰਦਾ ਨਾ ਮੈਂ ਛੱਡਤੀ ਭਰੀ।
ਹੂੰ।
ਚਲੋ ਠੀਕ ਆ, ਆ ਬੀਅਰ ਪੀ ਲਾ।
ਹੂੰ।
ਹਾਂ ਬੀਅਰ ਪੀ ਲੈਂਦੇ।
ਅੱਛਾ।
ਕੰਮ ਨਹੀਂ ਹੋ ਗਿਆ, ਚੱਲ ਪਿਆ ਨਾ ਕੰਮ।
ਹਾਂ।
ਲਿਆਓ ਬੀਅਰ।
ਹਾਂ।
ਹੁਣ ਸਾਨੂੰ ਬੀਅਰ ਨਾ ਲੱਭੇ,
ਅੱਛਾ।
ਗੀੜੇ ਦੇ ਤੇ ਕਮਲੇ ਹੋ ਗਏ।
ਦੁਬਈ ਚ।
ਹਾਂ ਉੱਥੇ ਬੀਅਰ ਨਾ
ਹੂੰ।
ਅੱਛਾ ਆ ਜਿਹੜੀ ਦੂਜੀ ਅੱਕੀ ਹੁੰਦੀ ਹੈ ਨਾ, ਇਹਦੇ 'ਚ ਇਹ ਹਾਰਾ ਸੋਡਾ ਪਾ ਲਈਏ ਨਾ, ਈਅਰ ਬਣ ਜਾਂਦੀ ਹੈ।
ਹੂੰ। ਅੱਛਾ।
ਹੂੰ ਉਹ ਕਰ ਲੋ ਕਹਿੰਦਾ।
ਹਾਂ।
ਲਿਆਂਦਾ ਦੂਜੀ ਦਾਰੂ ਤੇ।
ਹਾਂ।
ਕਹਿੰਦਾ ਚਲੋ ਸੋਡਾ ਲਿਆਈਏ, ਸਾਨੂੰ ਸੋਡਾ ਨਾ ਲੱਭੇ।
ਅੱਛਾ।
ਗੇੜੇ ਗੂੜੇ ਦੇ ਕੇ ਆ ਗਏ ਕਿ ਸੋਡਾ ਨਹੀਂ ਮਿਲਦਾ।
ਹਾਂ।
ਚੱਲ ਕੋਈ ਨਾ, ਕਿ ਪਾਣੀ ਵੱਧ ਪਾ ਲਾਂਗੇ, ਬੀਅਰ ਹੀ ਹੈ।
ਹਾਂ।
ਚੱਲ ਕਹਿੰਦਾ ਲੈ ਲੋ, ਜਾ ਕੇ ਪੀਣ ਲਾ ਤੂੰ।
ਅੱਛਾ। ਹੂੰ।
ਉਹ ਜਾ ਭਰਾ, ਮੈਂ ਕਿਹਾ ਚਾਚਾ ਯਾਰ ਮੈਂ ਤਾਂ ਤੜਕੇ ਦਾ ਤੜਕੇ ਉੱਠ ਕੇ ਹੁਣ ਦੂਜਿਆਂ ਨੇ ਕੰਮ ਤੇ ਜਾਣਾ, ਉਹ ਉਲਟੀਆਂ ਕਰੀ ਜਾਂਦਾ। ਉਹ ਕਹਿੰਦਾ ਯਾਰ ਅਸੀਂ ਰੋਟੀ ਖਾਣੀ ਬਈ, ਯਾਰ ਕੀ ਕਰੀ ਜਾਂਦੇ?
ਹਾਂ।
ਮੈਂ ਕਿਹਾ ਸਾਡੇ ਚਾਚਾ ਜੀ ਆਏ ਆ।
ਹਾਂ।
ਚਾਚੇ ਦੇ ਅੰਦਰ ਤੜਕੇ ਦੀ ਫੇਰ ਠੋਕੇ ਚਾਚਾ। ਮੈਂ ਕਿਹਾ ਲਾ ਪੈਗ। ਕਹਿੰਦਾ ਯਾਰ ਮੇਰੇ ਕੋਲ ਗੁਟਕਾ ਸਾਹਿਬ ਹੈ ਤੇ ਮੈਂ ਹੁਣ ਪੈਗ।
ਹਾਂ।
ਕਾਲਾ ਕਹਿੰਦਾ ਲਿਫਾਫੇ ਚ ਪਾ ਦੇ। ਹਾਂ ਐ ਠੀਕ ਹੈ ਪਾਓ।
ਹਾਂ। ਅੱਛਾ।
ਆਏ ਨਹੀਂ ਵੀ ਗੁਟਕਾ ਸਾਹਿਬ ਤੁਸੀਂ ਰੱਖ ਲਓ।
ਹੂੰ।
ਸਾਡੇ ਕੋਲ ਚੱਕਿਆ ਗੁਟਕਾ, ਅਬੂ ਧਾਬੀ ਵੱਜਿਆ।
ਅੱਛਾ।
ਅਬੂ ਧਾਬੀ ਸਾਡੇ ਮਰਾਸੀ ਹੁੰਦੇ ਸੀਗੇ ਬਾਬੇ ਹੁਣੀ।
ਹੂੰ।
ਸੀਰੇ ਦਾ ਫੋਨ ਆ ਗਿਆ, ਕਹਿੰਦਾ ਕਿਵੇਂ ਆ? ਮੈਂ ਕਿਹਾ ਠੀਕ ਆ।
ਹੂੰ।
ਮੈਂ ਕਿਹਾ ਨੰਬਰ ਕਿੱਥੋਂ ਲਿਆ ਓਏ?
ਹੂੰ।
ਕਹਿੰਦਾ ਤੂੰ ਦੱਸਿਆ ਹੀ ਨਹੀਂ, ਦੁਬਈ ਆਇਆ ਬੈਠਾ।
ਹੂੰ।
ਚਾਚੇ ਤੋਂ ਲਿਆ। ਅੱਛਾ, ਮੈਂ ਕਿਹਾ ਚਾਚਾ ਤੁਹਾਡੇ ਕੋਲੇ ਲੱਗ ਹੀ ਪਈ ਮਹਿਫਲ ਨਹੀਂ?
ਹੂੰ।
ਕਹਿੰਦਾ ਚਾਚਾ ਪਾਠ ਕਰੀ ਜਾਂਦਾ ਅਜੇ ਤਾਂ। ਇੱਥੋਂ ਤਾਂ ਮੈਂ ਗਾਦੀਆ ਲਾ ਕੇ ਗਿਆ, ਇੱਥੇ ਗਿਆਨੀ ਬਣ ਗਿਆ।
ਹਾਂ। ਹਾਂ।
ਕਹਿੰਦਾ ਕਹਿੰਦਾ ਪਹਿਲਾਂ ਪਾਠ ਕਰ ਲਈਏ ਫੇਰ ਸ਼ੁਰੂ ਕਰਾਂਗੇ। ਅੱਛਾ, ਮੈਂ ਕਿਹਾ ਤੜਕੇ ਲਾਈ ਸੀ ਨਾ, ਦੁਪਹਿਰਾ ਵਜੇ ਦੀ ਖਾਲੀ ਨਿਕਲ ਗਿਆ।
ਅੱਛਾ। ਠੀਕ ਹੈ।
ਚਾਚਾ ਸਾਡਾ ਫੋਰਮੈਨ ਸੀ। ਮੈਂ ਕਿਹਾ ਬਾਹਲਾ ਟਾਈਮ ਨਹੀਂ ਕੱਢਦਾ ਚਾਚਾ।
ਹਾਂ।
ਚਾਚਾ ਐਵੇਂ ਸਮਝਾਈ ਜਾਇਆ ਕਰ ਸਾਨੂੰ, ਆਏ ਨਹੀਂ ਹੁੰਦਾ, ਇੱਥੇ ਆਏ ਹੁੰਦਾ, ਇੱਥੇ ਆਏ ਹੁੰਦਾ, ਮੈਂ ਫੋਰਮੈਨ ਹੈ।
ਹਾਂ। ਹੂੰ।
ਬਸ ਵੀਹ ਕੁ ਦਿਨ ਹੀ ਹੋਏ ਸੀਗੇ, ਟੇਚੀ ਲਈ ਥੱਲੇ ਖੜਾ।
ਹਾਂ।
ਮੈਨੂੰ ਫੋਨ ਲਾ ਲਿਆ, ਕਿੱਥੇ ਭਤੀਜੋ?
ਹਾਂ।
ਮੈਂ ਘਰੇ ਹੀ ਆ। ਥੱਲੇ ਆ।
ਹਾਂ।
ਮੈਂ ਕਿਹਾ ਤਾਂ ਆ ਜਾ, ਥੱਲੇ ਆ ਤੂੰ।
ਹੂੰ।
ਮੈਂ ਕਿਹਾ ਤਾਂ ਆ ਜਾ, ਉਹ ਤੂੰ ਥੱਲੇ ਆ।
ਹਾਂ। ਹਾਂ।
ਮੈਂ ਇੱਕ ਵਾਰੀ ਕਹਿੰਦਾ ਨਾ, ਮੈਂ ਥੱਲੇ ਗਿਆ, ਟੇਚੀ ਲਈ ਖੜਾ।
ਹੂੰ।
ਮੈਂ ਕੀ ਹੋ ਗਿਆ? ਹਟ ਗਏ ਆਪਾਂ।
ਹਾਂ।
ਮੈਂ ਕਿਹਾ ਕੀ ਹੋ ਗਿਆ?
ਹਾਂ।
ਕਹਿੰਦਾ ਉਹ ਆਇਆ ਜੋ ਫਲਾਨਾ ਤੇ ਹੋ ਗਿਆ। ਮੈਂ ਹਟਾਉਣਾ ਹੀ ਸੀ ਅਗਲੇ ਨੇ ਵੀ ਆਪਣੇ ਲੱਛਣ ਮਾੜੇ ਆ।
ਹੂੰ।
ਆ ਜਾ, ਮੈਂ ਕਿਹਾ ਸਾਡੇ ਨਾਲ ਹੀ ਚੜਾ ਲਿਆ ਤਾਂ ਹੀ।
ਅੱਛਾ। ਅੱਛਾ, ਰੱਖ ਲਿਆ।
ਚਾਚੇ ਨੇ ਫੜਾਇਆ ਸੀ ਸਮਾਨ ਮੈਨੂੰ ਵੀ ਆਹ ਲੈ ਜੀ, ਕਿਉਂਕਿ ਅਸੀਂ ਤਾਂ ਪਿੰਡ ਨੂੰ ਆਉਣਾ ਸੀ ਨਾ, ਅਸੀਂ ਤਾਂ ਤਿਆਰ ਬੈਠੇ, ਸਾਨੂੰ ਤਾਂ ਆਉਣ ਦਾ ਸਾਧਨ ਨਹੀਂ ਬਣਦਾ ਸੀ ਕੋਈ।
ਹੂੰ। ਹੂੰ।
ਤੇ ਸਮਾਨ ਮੈਂ ਟੇਚੀ 'ਚ ਪਾ ਲਿਆ ਜਿਹੜਾ ਚਾਚੇ ਨੇ ਫੜਾਇਆ, ਤੇ ਚਾਚੇ ਦਾ ਪਹਿਲਾਂ ਬਣ ਗਿਆ ਆਉਣਾ ਸਾਡੇ ਨਾਲੋਂ।
ਹੂੰ। ਅੱਛਾ।
ਤੇ ਜਦੋਂ ਮੈਂ ਆਇਆ, ਚਾਚਾ ਗੇਟਾਂ 'ਚ ਬੈਠਾ ਤੇ ਦਿੱਲੀ ਵਾਲੀ ਗੱਡੀ ਨਹੀਂ ਆਉਂਦੀ ਹੁੰਦੀ ਕਾਲੀ ਤੇ ਖੱਟੀ ਜੀ, ਚਾਚੇ ਨੇ ਵੇਖਿਆ ਵੀ ਦਿੱਲੀ ਵਾਲੀ ਗੱਡੀ ਆ ਗਈ, ਧਾਰੀ ਆ ਗਿਆ, ਮਗਰ ਭੱਜ ਲਿਆ ਗੱਡੀ ਦੇ, ਆ ਜਾ ਆ ਜਾ।
ਹੂੰ। ਅੱਛਾ।
ਮੈਂ ਕਿਹਾ ਆ ਜਾ।
ਹਾਂ।
ਘਰੇ ਆ ਗਿਆ, ਕਿਵੇਂ ਭਤੀਜ? ਮੈਂ ਕਿਹਾ ਠੀਕ ਆ, ਪਹੁੰਚ ਹੀ ਗਏ ਫਿਰ। ਮੈਂ ਕਿਹਾ ਹਾਂ ਜੀ ਹਾਂ ਪਹੁੰਚ ਗਏ। ਹੌਲੀ ਕਿਤੇ ਮੈਂ ਸਮਾਨ ਕੱਢਿਆ, ਲੈ ਚਾਚਾ। ਮੈਂ ਕਿਹਾ ਬਾਹਰੋਂ ਫੜਾਇਆ ਸੀ ਚਾਚੇ ਨੇ।
ਹੂੰ।
ਚੱਲ ਸਾਲਾ ਕੁੱਤਾ।
ਹਾਂ।
ਮੈਂ ਕਿਹਾ ਤੂੰ ਫੜਾਇਆ ਹੀ ਘਰੇ ਫੜਾ ਦੀ, ਹੁਣ ਫੜਾਉਣਾ ਤਾਂ ਹੈਗਾ ਹੀ ਆ।
ਹਾਂ।
ਆ ਪਹਿਲਾਂ ਆਪ ਗਿਆ, ਬਾਹਰ ਦਾ ਕੋਈ ਪਤਾ ਨਹੀਂ ਉੱਥੇ ਕੀ ਹੋਣਾ ਕਿਸੇ ਨਾਲ ਬਈ।
ਅੱਛਾ। ਹਾਂ।
ਇੱਥੇ ਬਣਾ ਲੈਂਦੇ ਆ, ਢਾਹ ਲੈਂਦੇ ਆ।
ਹੂੰ।
ਜੇ ਕਿਸੇ ਨੇ ਰਿਸ਼ਤਾ ਕਰਨਾ, ਕਹਿੰਦਾ ਮਾੜੇ ਨੂੰ ਕਰੋ, ਸੋਹਣਾ ਵੇਖ ਕੇ ਕਰੋ, ਮੁੰਡਾ ਕਾਮਾਂ ਦੇਖ ਕੇ ਕਰੋ, ਕੁੜੀ ਨਾਲ ਜੋੜੀ ਬਣਾਓ ਵੀ ਜੱਚਦਾ।
ਹੂੰ। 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 ਹਾਂ।
ਪਿੰਡ 'ਚ ਐਂ ਤਾਂ ਦੱਸਣ ਜੋਗੇ ਹੋਵੋਗੇ ਵੀ ਸਾਡਾ ਪ੍ਰਾਹੁਣਾ ਆਇਆ ਹੈ।
ਹਾਂ।
ਜੇ ਲੱਭ ਹੀ ਉਹੋ ਜਿਹਾ ਲਿਆ, ਕੀ ਦੱਸੋਗੇ ਕੀ ਆਇਆ ਹੈ?
ਚਾਚਾ ਗਾਲਾਂ ਕੱਢੂ। ਚਾਚਾ ਗਾਲਾਂ ਕੱਢੂ।
ਚਾਚੇ ਨੇ ਤਾਂ ਹੁਣੇ ਹੀ ਪਾ ਦੇਣਾ, ਮੈਂ ਆਏ ਲਿਖ ਦੂੰ, ਮੈਂ ਆਏ ਲਿਖ ਦੂੰ, ਦੱਸ ਦੇ ਚਾਚਾ ਕੋਈ ਨਹੀਂ, ਖੁੱਲੀ ਛੁੱਟੀ ਹੈ। ਕੀ ਕਰੀਏ ਚਾਚਾ, ਤੇਰੇ ਨਾਲ ਹੱਸ ਖੇਡ ਲਈਦਾ ਯਾਰ। ਉਹ ਚਾਚੇ ਦੇ ਕੰਮ ਆ ਬੱਲੇ ਐ ਤਾਂ ਹੱਸਦੇ ਐ।
ਠੀਕ ਹੈ। ਅੱਛਾ। ਹਾਂ।
ਚਾਚੇ ਨੂੰ ਪੈਲਸ ਦੀ ਜ਼ਿੰਮੇਵਾਰੀ ਦੇਤੀ, ਪੁੱਛ ਲੈ ਇਹਨੂੰ।
ਹਾਂ।
ਤੇ ਪੈਲਸ ਦੀ ਜ਼ਿੰਮੇਵਾਰੀ ਦੇ ਸਰ। ਹਾਂਜੀ, ਕਿੰਨੀ ਤਰੀਕ ਦਾ ਵਿਆਹ? ਠੀਕ ਹੈ, ਜਾਓ ਕਰਾਓ ਜਮ੍ਹਾਂ ਪੈਸੇ।
ਹੂੰ।
ਹਾਂਜੀ, ਤੁਹਾਡਾ ਕਿੰਨੀ ਤਰੀਕ ਦਾ? ਲਿਆਓ ਜੀ, ਕਰਾਓ ਜੀ।
ਹੂੰ।
ਇੱਕ ਦਿਨ ਦੋ ਬਰਾਤਾਂ ਆ ਗਈਆਂ।
ਹਾਂ।
ਉਹਦਾ ਕੁਦਰਤੀ ਐਤਵਾਰ ਦਾ ਦਿਨ ਸੀ, ਪੀ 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 ਢਮ ਢਮ।
ਹਾਂ।
ਇੱਕ ਪਾਸੇ ਹਲਵਾਈ ਦੂਜਿਆਂ ਦੇ ਲੱਗੇ, ਇੱਕ ਪਾਸੇ ਦੂਜਿਆਂ ਦੇ ਲੱਗੇ, ਵੀ ਹੁਣ ਨਾ ਹਲਵਾਈ ਹਟਣ ਜਦੋਂ ਜਿਹਦੀ ਲੱਗੇ।
ਅੱਛਾ।
ਪਿੰਡ ਵਾਲੇ ਕਰਨ ਯਾਰ ਹੋਇਆ ਕੀ ਆ, ਦੂਜੇ ਵਿਆਹ ਵਾਲੇ ਕਰਨ ਯਾਰ ਉਹ ਵੀ ਲੱਗੇ ਪਏ ਆ, ਵੀ ਲੱਗੇ ਪਏ।
ਹੂੰ।
ਜਦੋਂ ਬਰਾਤਾਂ ਦੋ ਆ ਗਈਆਂ, ਉਹ ਕਹਿੰਦੇ ਵਿਆਹ ਕਿਹਦਾ?
ਹੂੰ।
ਹਾਲ ਤਾਂ ਇੱਕ ਹੀ ਹੈ।
ਹਾਂ।
ਜਦੋਂ ਪੰਚਾਇਤ ਗਈ, ਉਹ ਕਹਿੰਦੇ ਭਾਈ ਵੀ ਆਏ ਦੱਸੋ ਵੀ ਤੁਸੀਂ ਕਿਹੜੇ ਪਿੰਡੋਂ ਆ ਗਏ? ਫਲਾਣੇ ਪਿੰਡੋਂ ਆ। ਹਾਂ, ਤੁਹਾਡਾ ਬੁੱਕ ਆ ਕਿ ਤੁਸੀਂ ਤਾਂ ਬੁੱਕ ਕਰਾਇਆ ਹੀ ਨਹੀਂ। ਕਹਿੰਦਾ ਕਰਾਇਆ।
ਹਾਂ।
ਜੋ ਰਜਿਸਟਰ ਚੱਕਿਆ, ਦੋਨੇ ਬੁੱਕ ਇੱਕੇ ਦਿਨ ਹੀ।
ਅੱਛਾ। ਅੱਛਾ।
ਫਿਰ ਸਕੂਲ ਖਾਲੀ ਕਰਾਇਆ, ਇੱਕ ਤਾਂ ਸਕੂਲ 'ਚ ਪ੍ਰਬੰਧ ਕਰਿਆ ਫਟਾਫਟ।
ਅੱਛਾ, ਇਹ ਚਾਚੇ ਦੇ ਕੰਮ ਆ?
ਚਾਚੇ ਦੇ।
ਅੱਛਾ, ਫਿਰ ਤਾਂ ਸਿਆਣਾ ਵਾ।
ਫੇਰ ਚਾਬੀਆਂ ਫੜੀਆਂ, ਕਹਿੰਦੇ ਫੜਾ ਦੇ ਬਾਬਾ, ਤਿੰਨ ਨਾ ਕਰ ਲਏ, ਸਕੂਲ ਵੀ ਨਹੀਂ ਮਿਲਣਾ ਸੀ, ਕਿੱਧਰ ਨੂੰ ਜਾਂਦੇ ਹੈ।
ਠੀਕ। ਸਹੀ ਗੱਲ ਆ।
ਉਹਦਾ ਪਤੰਦਰ ਬਾਹਲਾ ਜਿੱਦੀ ਸੀ ਬਾਬਾ।
ਹਾਂ।
ਹਾਂ, ਲਵਲਾਨ ਚ ਥੋੜਾ ਜਿਹਾ ਆਊਟ ਹੋ ਗਿਆ ਦਿਮਾਗ ਵੱਲੋਂ।
ਹਾਂ।
ਤੇ ਸੁਰਤਾਂ ਦਾ ਮੋਟਰਸਾਈਕਲ ਲੈ ਕੇ ਭੱਜ ਗਿਆ।
ਅੱਛਾ।
ਪੁਲਿਸ ਦਾ ਮੋਟਰਸਾਈਕਲ ਲੈ ਕੇ ਭੱਜ ਗਿਆ, ਉਹਨਾਂ ਨੇ ਰਬੜ ਦੀਆਂ ਗੋਲੀਆਂ ਮਾਰ ਕੇ ਢਾਇਆ।
ਅੱਛਾ।
ਹਾਂ, ਸਪੀਡ ਬਹੁਤ ਸੀ, ਹਿੰਮਤ ਹੀ ਬਹੁਤ ਸੀ।
ਹੂੰ। ਹੂੰ।
ਹਿੰਮਤ ਦੀ ਦਾਤ ਦੇਣੀ ਪਊ।
ਕੱਦ ਨੂੰ ਮਾਰ ਪੈਂਦੀ।
ਕੱਦ ਲੰਗੂ ਮਾਰ।
ਠੀਕ।
ਹਰ ਚੀਜ਼ ਦੀ ਮਿਹਨਤੀ ਕਰਦਾ ਸੀ, ਹਰ ਚੀਜ਼ ਦੀ।
ਅੱਛਾ, ਕੱਦ ਨਹੀਂ ਨਹੀਂ ਕਰਦਾ।
ਕੱਦ ਕੁੱਦ ਦਾ ਖਾ ਗਿਆ ਨਾ ਉਹ।
ਅੱਛਾ।
ਤੇ ਮਿਹਨਤੀ ਐਂ ਕਰਦੇ ਬਾਬਾ, ਘਰ ਪਾਈ ਜਾਵੇ।
ਹਾਂ।
ਐਂ ਗਿਣਦੇ ਇੱਟਾਂ ਇੱਕ ਦੋ ਇੰਨੀਆਂ ਲਾਤੀਆਂ ਇੱਕ ਦਿਨ ਚ, ਤੇ ਇੰਨੇ ਦਿਨਾਂ ਚ ਘਰ ਬਣ ਗਈ।
ਹਾਂ।
ਬੈਠੇ ਬੈਠੇ ਨੇ ਸਰੀਆ ਲੈਟਰੀਨ ਚ ਸੱਟ ਲਿਆ। ਉਹ ਦੂਜੀ ਹੁੰਦੀ ਸੀ ਘੜਾਮਚੂ ਵਾਲੀ, ਉਹ ਸੱਟ ਕੇ ਫੀਤਾ ਮਾਰ ਕੇ ਮੈਲ ਲਿਆ।
ਅੱਛਾ। ਅੱਛਾ।
ਕਹਿੰਦਾ ਇੰਨੀ ਭਰ ਗਈ, ਇੰਨਾ ਟਾਈਮ ਹੋ ਗਿਆ ਪੱਟੇ ਨੂੰ ਤੇ ਇੰਨੀ ਰਹਿੰਦੀ ਹੈ, ਤੇ ਇੰਨੇ ਟਾਈਮ ਚ ਭਰ ਜੂ ਕਹਿੰਦਾ।
ਹਾਂ।
ਨਾ ਮੈਂ ਕਿਹਾ ਹੱਕਦੇ ਵੀ ਮਿਣ ਕੇ ਹੀ ਆ, ਵੀ ਇੰਨੇ ਹੀ ਹੱਕੋਗੇ ਨਾ ਤਾਂ ਕੀ ਪਤਾ ਹੁੰਦਾ ਚਾਰ ਹੋਰ ਬਾਹਰੋਂ ਬਹਿ ਜਾਣਾ ਕਿ ਤੁਹਾਡੇ ਘਰੇ ਹੈ।
ਹਾਂ। ਹਾਂ, ਸਹੀ ਗੱਲ ਆ।
ਇਹਦਾ ਭਰ ਜੂ, ਪਰ ਉਹ ਨਹੀਂ ਮੰਨਦਾ ਸੀ।
ਹਾਂ। ਹਾਂ।
ਹੂੰ ਕਹਿੰਦਾ ਮਿਣ ਕੇ ਜਿਹੜਾ ਕੰਮ ਹੈ, ਕਹਿੰਦਾ ਤਰੀਕੇ ਨਾਲ ਕਰੋ।
ਠੀਕ। ਹੂੰ।
ਬਾਹਲਾ ਜਿੱਦੀ ਹੈ, ਥੋੜਾ ਨਹੀਂ।
ਹਾਂ।
ਹੁਣ ਮੈਨੂੰ ਗਾਲਾਂ ਬਹੁਤ ਕੱਢੂਗਾ ਬਾਈ, ਤੇ ਚਲੋ ਲੈ ਲਾਂਗੇ, ਚਾਚਾ ਫਿਰ ਵੀ ਪਿਓ ਹੈ, ਠੀਕ ਹੈ ਨਾ।
ਕੱਢੂਗਾ ਬਾਬਾ। ਠੀਕ। ਹਾਂ।
ਕੱਢਣੀਆਂ ਤਾਂ ਗਾਲਾਂ ਹੀ ਆ, ਦੂਰੋਂ ਦੂਰੋਂ ਨੇੜੇ ਤਾਂ ਆਉਂਦਾ ਨਹੀਂ।
ਹਾਂ।
ਹਾਂ, ਕਿਉਂਕਿ ਚਾਚਾ ਤਾਂ ਚਾਚਾ ਹੀ ਹੁੰਦਾ ਯਾਰ, ਠੀਕ ਹੈ। ਤੇ ਬਾਕੀ ਚਲੋ ਕੋਈ ਨਹੀਂ ਚਾਚਾ, ਕਿਸੇ ਮਗਰ ਨਹੀਂ ਲੱਗਣਾ ਆਪਾਂ।
ਹੂੰ। ਹਾਂ।
ਤੂੰ ਮੇਰਾ ਚਾਚਾ, ਮੈਂ ਤੇਰਾ ਭਤੀਜਾ, ਠੀਕ ਹੈ ਨਾ।
ਹਾਂ। ਸਹੀ ਗੱਲ ਆ।
ਜਿੱਥੇ ਮੈਂ ਖੜ ਜਾਣਾ ਤੇਰੀ ਖਾਤਰ, ਉਹ ਤੈਨੂੰ ਪਤਾ ਮੈਂ ਹੀ ਐ। ਜਿੱਥੇ ਤੂੰ ਖੜ ਜਾਣਾ ਉੱਥੇ ਤੂੰ ਹੀ ਐ, ਕਿਸੇ ਨੇ ਥੋੜੀ ਖੜ ਜਾਣਾ।
ਕਿਸੇ ਨੇ ਨਹੀਂ ਕਰਨਾ। ਹਾਂ।
ਆਪਾਂ ਪਿਓ ਪੁੱਤ ਆ ਯਾਰ।
ਸਹੀ ਗੱਲ ਆ।
ਤੂੰ ਲੋਕਾਂ ਮਗਰ ਲੱਗੇ ਤਾਂ ਹਾਸਾ ਖੇਡਾ ਹੈ, ਹਾਸਾ ਖੇਡਾ ਕਰਨਾ ਪੈਂਦਾ ਆਪਾਂ ਨੂੰ।
ਹਾਂ। ਹਾਂ।
ਜੇ ਹੱਸੀਏ ਖੇਡੀ ਨਾ ਤਾਂ ਜ਼ਿੰਦਗੀ ਨਹੀਂ ਪਾਰ ਹੁੰਦੀ, ਠੀਕ ਹੈ ਨਾ, ਫਿਰ ਜ਼ਿੰਦਗੀ ਨਹੀਂ ਲੰਘਦੀ,
ਹਾਂ। ਹੂੰ। ਸਹੀ ਗੱਲ ਆ ਬਾਬਾ।
ਠੀਕ ਹੈ। ਵੀ ਇਸ ਕਰਕੇ ਹੱਸਣਾ ਖੇਡਣਾ ਵੀ ਜ਼ਰੂਰੀ ਹੈ ਭਾਈ, ਗੱਲਾਂ ਬਾਤਾਂ ਕਰਨੀਆਂ ਵੀ ਜ਼ਰੂਰੀ ਹੈ, ਕੋਈ ਸੇਧ ਵਾਲੀ ਗੱਲ ਵੀ ਕਰਨੀ ਚਾਹੀਦੀ ਬੰਦੇ ਨੂੰ।
ਹੂੰ। ਹੂੰ।
ਜਿਵੇਂ ਆਪਾਂ ਰਿਸ਼ਤੇ ਵਾਲੀ ਗੱਲ ਕਰੀਏ, ਇਹਦੇ ਵਿੱਚ ਬਹੁਤ ਵੱਡੀ ਇੱਕ ਸਿੱਖਿਆ ਲੁਕੀ ਹੋਈ ਹੈ।
ਹੂੰ।
ਕਿ ਬੰਦੇ ਨੂੰ ਰਿਸ਼ਤਾ ਕਿਵੇਂ ਕਰਨਾ ਚਾਹੀਦਾ।
ਸਹੀ ਗੱਲ।
ਇਹ ਗੱਲ ਮੇਰੇ ਕੋਲੇ ਬਿਲਕੁਲ ਨਵੀਂ ਆਈ ਸੀ, ਮੈਂ ਤਾਂ ਸੁਣਾਈ ਹੈ, ਕਿਉਂਕਿ ਪਹਿਲਾਂ ਤੁਹਾਨੂੰ ਮੈਂ ਦੱਸੀ ਸੀ, ਮੈਂ ਕਿਸੇ ਦੇ ਨਾਲ ਗਿਆ ਸੀ, ਉਹਨਾਂ ਨੇ ਚਾਲੀ ਲੱਖ ਮੰਗ ਲਿਆ ਸੀ।
ਹੂੰ। ਹੂੰ।
ਬਾਬਾ ਚਾਲੀ ਲੱਖ ਮੰਗ ਲਿਆ।
ਅੱਛਾ।
ਮੁੰਡਾ ਕੇ ਬਾਹਰੋਂ ਆਇਆ ਸਾਡਾ, ਚਾਲੀ ਲੱਖ ਦਾ ਮੁੰਡਾ ਹੈਗਾ ਯਾਰ।
ਹੂੰ।
ਮੈਂ ਕਿਹਾ ਮਰੀ ਜਾਂਦਾ ਤੁਸੀਂ। ਉਹਨੂੰ ਮੈਂ ਕਿਹਾ ਚਾਲੀ ਲੱਖ ਇੱਥੇ ਲਾ ਨਾ, ਪੰਜਾਹ ਲੱਖ ਕਿਸੇ ਤੇ, ਦਸ ਲੱਖ ਦੀ ਪਾ ਕੇ ਦੇ ਕੋਠੀ।
ਹੂੰ। ਹੂੰ।
ਉਦੋਂ ਤਾਂ ਬਾਈ ਤਿੰਨ ਲੱਖ ਨੂੰ ਕਿੱਲਾ ਸੀ ਯਾਰ, ਢਾਈ ਤਿੰਨ ਨੂੰ।
ਹਾਂ।
ਤੇ ਮੈਂ ਕਿਹਾ ਇੱਥੇ ਦਸ ਕਿੱਲੇ ਪੈਲੀ ਲੈ ਕੇ ਦੇ, ਟਰੈਕਟਰ ਲੈ ਕੇ ਦੇ, ਤੇ ਤੂੰ ਨਾਲੇ ਪੁੱਤ ਲੈ ਮੁੱਲ ਯਾਰ, ਤੇਰੇ ਤਾਂ ਆਪਦਾ ਔਲਾਦ ਹੈ ਨਹੀਂ, ਤੇ ਕੁੜੀ ਤੇਰੀ ਉੱਥੇ ਕਰੂਗੀ ਨੌਕਰੀ ਕੰਮ ਇੰਨੇ ਪੈਸੇ ਲਾ ਕੇ।
ਹੂੰ। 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 ਹਾਂ। ਹਾਂ।
ਤੇ ਜਿਹੜਾ ਤੂੰ ਇੱਥੇ ਮੁੰਡਾ ਲੱਭੇਗਾ ਬਾਈ ਜੀ, ਮੈਂ ਕਿਹਾ ਫੋਨ ਮਾਰੀ, ਬੇਟਾ ਜੀ ਅਸੀਂ ਜਾਣਾ ਹੈ ਕੱਲ ਨੂੰ ਮੈਂ ਤੇ ਤੇਰੀ ਮੰਮੀ ਨੇ, ਬੇਟਾ ਜੀ ਆਪਦਾ ਘਰ ਲੋਕ ਲਾ ਕੇ ਇੱਥੇ ਬੈਠਾ ਹੋ, ਪਾਪਾ ਜੀ ਨੇ ਬੁਲਾਇਆ, ਨਾਲੇ ਆਪਦੀ ਧੀ ਦੇ ਨਾਂ ਲੈ ਕੇ ਦਿਓ ਸਾਰਾ ਕੁਝ, ਸਾਰੀ ਜ਼ਿੰਦਗੀ ਤੁਹਾਡੀ ਧੀ ਦੇ ਪੈਰਾਂ ਥੱਲੇ ਹੱਥ ਦਿਓ।
ਹਾਂ। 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 ਹਾਂ।
ਹੈਂ, ਕੰਮ ਉਹ ਕਰੋ ਜਿਹੜਾ ਆਪਦੇ ਲਈ ਚੰਗਾ ਹੋਵੇ ਤੇ ਲੋਕਾਂ ਲਈ ਸੋਭਾ ਹੋਵੇ।
ਹਾਂ। ਸਹੀ ਗੱਲ ਆ।
ਹੈਂ, ਲੋਕ ਤੁਹਾਡੀਆਂ ਗੱਲਾਂ ਕਰਨਗੇ ਚੰਗਾ ਕੀਤਾ ਇਹਨਾਂ ਨੇ।
ਹੂੰ।
ਹੁਣ ਆਪਾਂ ਗੱਲਾਂ ਕਰਦੇ ਆ, ਜੇ ਕੋਈ ਕਮਾਈ ਹੈ ਕਰਦਾ ਤਾਂ ਬੰਦਾ ਆਪਦੀ ਖਾਤਰ ਹੈ ਨਾ, ਕਮਾਈ ਤਾਂ ਆਪਣੇ ਘਰੇ ਆਉਂਦੀ ਹੈ ਨਾ, ਉਹਦੀ ਵਾਹ ਵਾਹੀ ਲੋਕ ਕਰਦੇ ਯਾਰ, ਫਲਾਣੇ ਨੇ ਐਂ ਕਰਤਾ ਯਾਰ, ਆਹ ਕਰਤਾ ਫਲਾਣੇ ਦੇ ਮੁੰਡੇ ਨੇ ਯਾਰ, ਸ਼ਾਬਾਸ਼ ਏ ਯਾਰ।
ਹੂੰ। ਬਿਲਕੁਲ ਸਹੀ। ਹੂੰ। ਹੂੰ। ਹੂੰ।
ਠੀਕ ਹੈ, ਜੇ ਨੁਕਸਾਨ ਵੀ ਕਰ ਦਿੰਦਾ ਆਪਾਂ ਆਪਦਾ ਕਰਦੇ ਆ ਤੇ ਗਾਲਾਂ ਲੋਕ ਕੱਢਦੇ।
ਹੂੰ। ਬਿਲਕੁਲ ਸਹੀ ਗੱਲ।
ਫਿਰ ਕਿਉਂ ਨਾ ਉਹ ਕੰਮ ਕਰੀਏ ਜਿਹਦੇ ਨਾਲ ਲੋਕ ਚੰਗਾ ਕਹਿਣ ਯਾਰ ਆਪਾਂ ਨੂੰ, ਹੈਨਾ।
ਹੂੰ। ਹੂੰ।
ਹੁਣ ਤਾਂ ਬੱਚਿਆਂ ਨੂੰ ਛੱਡਣ ਦਾ ਟਾਈਮ ਰਿਹਾ ਨਹੀਂ, ਤੁਹਾਨੂੰ ਪਤਾ ਕਿਸੇ ਕੋਲੇ।
ਹੂੰ।
ਬੱਚਾ ਤਾਂ ਉੱਥੇ ਹੀ ਛੱਡੋ ਜਿੱਥੇ ਤੁਹਾਨੂੰ ਪੂਰਾ ਯਕੀਨ ਹੈ ਕਿ ਆਹ ਬੱਚਾ ਸਹੀ ਆ ਤਾਂ ਸਾਡੇ ਬੱਚੇ ਨਾਲ ਹੈਗਾ, ਤੇ ਨਹੀਂ ਤਾਂ ਅੱਜ ਕੱਲ੍ਹ ਕਈ ਮਾਵਾਂ ਨੇ ਆਪਦੇ ਪੁੱਤ ਵਿਗਾੜ ਲਏ।
ਹਾਂ। ਹਾਂ।
ਇੱਕ ਕਹਾਣੀ ਹੈ ਮੇਰੇ ਕੋਲੇ, ਕੋਈ ਬੰਦਾ ਚਿੱਟਾ ਖਾਣ ਲੱਗ ਗਿਆ, ਠੀਕ ਹੈ,
ਹਾਂ। ਹੂੰ। ਹੂੰ। ਹੂੰ।
ਤੇ ਬਹੁਤ ਪੜ੍ਹਿਆ ਲਿਖਿਆ ਇਨਸਾਨ, ਨੌਕਰੀ ਪੇਸ਼ੇ ਵਾਲਾ, ਇੱਕੋ ਹੀ ਬੇਟਾ, ਇੰਨਾ ਸੁਨੱਖਾ ਤੇ ਛੋਟੀ ਉਮਰ ਦਾ।
ਅੱਛਾ। ਹਾਂ।
ਦੇਖੋ ਜਦੋਂ ਜਨਾਨੀ ਜੈਦ ਪੈ ਜੇ ਬੱਚੇ ਦੀ ਜ਼ਿੰਦਗੀ ਖਰਾਬ ਕਰ ਦਿੰਦੀ ਹੈ, ਠੀਕ ਹੈ।
ਓਏ ਹੋਏ ਬਾਬਾ, ਹਾਂ। ਸਹੀ ਗੱਲ ਆ।
ਤੇ ਉਹ ਕਹਿੰਦੇ ਨਾ ਉਹਨੂੰ ਸ਼ੱਕ ਪੈ ਗਿਆ ਕਿ ਇਹ ਬੰਦਾ ਨਸ਼ਾ ਕਰ, ਪਤਾ ਹੀ ਸੀ ਵੀ ਕਰਦਾ, ਵੀ ਪੈਸੇ ਉੱਥੋਂ ਜਿਹੜੇ ਆਉਂਦੇ ਆ ਵੀ ਉਹ ਖਾ ਜਾਂਦਾ।
ਹਾਂ। ਹੂੰ। ਹਾਂ।
ਉਹ ਬੇਟੇ ਨੂੰ ਭੇਜਣ ਲੱਗ ਗਈ ਵੀ ਤੂੰ ਉੱਥੇ ਪੈਸੇ ਫੜਿਆ ਕਰ,
ਹੂੰ। ਹੂੰ।
ਵੀ ਤੇਰੀ ਮੱਤ ਤੇ ਪਰਦਾ ਵੀ ਅੱਧ ਪਚੱਧ ਦਿੰਦਾ, ਤੂੰ ਬੇਟਾ ਕਿਉਂ ਭੇਜਦੀ ਐ, ਵੀ ਉੱਥੇ ਨਸ਼ਾ ਕਰੂਗਾ ਤਾਂ ਬੱਚਾ ਦੇਖੂਗਾ, ਦੇਖੂਗਾ ਤਾਂ ਰੰਗ ਫੜੂਗਾ, ਠੀਕ ਹੈ।
ਹਾਂ। ਹਾਂ। ਹਾਂ।
ਉਹ ਉਹਦਾ ਵੀ ਉਸਤਾਦ ਨਿਕਲ ਗਿਆ ਬੱਚਾ, ਬੱਚਾ ਪੈਸੇ ਫੜਨ ਲੱਗ ਗਿਆ, ਪੈਸੇ ਬੱਚੇ ਕੋਲੇ ਆ ਗਏ, ਪਿਓ ਨੂੰ ਬੱਚੇ ਦੀ ਝੇਪ ਰਹਿਣ ਲੱਗ ਗਈ, ਪਿਓ ਬੱਚੇ ਨੂੰ ਭੇਜਣ ਲੱਗ ਗਿਆ, ਪੁੱਤ ਸਮਾਨ ਫੜ ਕੇ ਲਿਆ ਉੱਥੋਂ, ਚੱਕ ਪੰਜ ਸੌ ਰੁਪਏ ਦਾ ਫੜ ਲਿਆ, ਹਜ਼ਾਰ ਦਾ ਫੜ ਲਿਆ, ਜਾ ਮੇਰਾ ਪੁੱਤ ਭੱਜ ਕੇ।
ਹੂੰ, ਪੈਸਿਆਂ 'ਚ ਪਾਤਾ। ਹੂੰ। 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 ਹੂੰ।
ਪੁੱਤ ਨੇ ਇੱਕ ਦਿਨ ਰਾਹ 'ਚ ਵੇਖਿਆ ਯਾਰ ਵੀ ਲੋਕ ਠੀਕੇ ਲਾਉਂਦੇ ਆ ਯਾਰ, ਠੀਕੇ ਲਾਉਂਦੇ ਆ ਯਾਰ, ਉਹਨੇ ਸਰੰਜ ਫੜੀ ਟੀਕਾ ਲਾ ਲਿਆ।
ਹੂੰ।
ਠੀਕ ਹੈ, ਥੋੜਾ ਬਾਹਲਾ ਲਾਇਆ, ਫਿਰ ਵਧਾਤਾ ਹੌਲੀ ਹੌਲੀ।
ਹੂੰ।
ਪੰਜਾਂ ਦਸਾਂ ਦਿਨਾਂ 'ਚ ਪਤਾ ਲੱਗਿਆ ਪੁੱਤ ਟੀਕੇ ਲਾਉਣ ਲੱਗ ਗਿਆ।
ਹੂੰ।
ਮਾਂ ਨਹੀਂ ਬੱਸ ਕਰੀ, ਮਾਂ ਉਦੋਂ ਬੱਸ ਕਰੀ ਜਦੋਂ ਜਮੇ ਜ਼ਾਹਰ ਹੋ ਗਿਆ, ਜੱਗ ਜ਼ਾਹਰ ਹੋ ਗਿਆ, ਪਿੰਡ ਕਹਿਣ ਲੱਗ ਗਿਆ ਕਿ ਮੁੰਡਾ ਟੀਕੇ ਲਾਉਣ ਲੱਗ ਗਿਆ ਪੂਰਾ।
ਹੂੰ। ਹਾਂ, ਪੜ੍ਹਨੋਂ ਵੀ ਹਟ ਗਿਆ ਬਾਬਾ।
ਠੀਕ ਹੈ, ਪੜ੍ਹਨੋਂ ਵੀ ਹਟ ਗਿਆ, ਸਾਰਾ ਕੁਝ ਗਿਆ। ਫਿਰ ਲੋਟ ਨਹੀਂ ਆਈ ਕਹਾਣੀ, ਕਿਤੇ ਉਹ ਸੈਂਟਰ 'ਚ, ਕਿਤੇ ਉਹ ਸੈਂਟਰ 'ਚ ਪਿਓ ਪੁੱਤ ਜਾਇਆ ਕਰਨ।
ਹੂੰ।
ਜੇ ਪੁੱਤ ਨੂੰ ਤੋੜ ਲੱਗੇ ਤਾਂ ਪਿਓ ਛੁੱਟੀ ਦਵਾ ਲਿਆਵੇ, ਜੇ ਪਿਓ ਨੂੰ ਤੋੜ ਲੱਗੇ ਤਾਂ ਪੁੱਤ ਕਹੇ ਚੱਲ ਡੈਡੀ ਚੱਲੀਏ ਯਾਰ, ਸਮਾਨ ਲਾਉਨੇ ਆ।
ਹਾਂ। ਹਾਂ,
ਠੀਕ ਹੈ, ਆਹ ਹਾਲਾਤ ਬਣ ਗਏ।
ਰਿਐਲਿਟੀ ਹੈ।
ਬਿਲਕੁਲ ਰੀਅਲ ਹੈ। ਪੜ੍ਹੇ ਲਿਖੇ ਇਨਸਾਨ ਦਾ ਪੁੱਤ ਵੇਖੋ ਕਿਵੇਂ ਨਸ਼ੇ ਤੇ ਲੱਗ ਗਿਆ, ਕੱਲਾ ਕੱਲਾ ਪੁੱਤ ਘਰ ਪੱਟਿਆ ਗਿਆ।
ਹੂੰ।
ਜੇ ਮਾਂ ਨਾ ਜਿੱਦ ਕਰਦੀ, ਨਾ ਬੱਚਾ ਭੇਜਦੀ, ਤੇ ਕਿੱਥੋਂ ਲੱਗਦਾ ਬਈ?
ਹੂੰ।
ਠੀਕ ਹੈ, ਵੀ ਇਸ ਕਰਕੇ ਬੱਚਿਆਂ ਨੂੰ ਸੰਭਾਲ ਕੇ ਰੱਖੋ।
ਹੂੰ।
ਇਹ ਸਾਂਭਣ ਵਾਲੀਆਂ ਚੀਜ਼ਾਂ, ਇਹ ਸਾਡੀ ਪ੍ਰਾਪਰਟੀ ਹੈ।
ਸਹੀ ਗੱਲ ਹੈ।
ਆਪਾਂ ਕਹਿੰਦੇ ਨੇ ਸਾਡੀ ਪ੍ਰਾਪਰਟੀ ਜ਼ਮੀਨ ਹੈ, ਨਹੀਂ, ਜਿਹੜਾ ਉਹਦੇ ਕਰਮਾਂ ਦਾ ਉਹਨੂੰ ਮਿਲ ਜਾਣਾ, ਉਹ ਕਿਤੇ ਨਹੀਂ ਜਾਣਾ।
ਹੂੰ। ਹੂੰ। ਹੂੰ।
ਪਰ ਤੁਹਾਡੀ ਜਿਹੜੀ ਪ੍ਰਾਪਰਟੀ ਉਹ ਤੁਹਾਡੇ ਬੱਚੇ ਆ, ਨਾ ਕਿ ਉਹਨੂੰ ਨਾ ਗਹਿਣੇ ਧਰ ਲਿਓ, ਉਹਨੂੰ ਨਾ ਬੈ ਕਰਨ ਦੇ ਕਿਨਾਰੇ ਤੇ ਕਰ ਲਿਓ।
ਸਹੀ ਗੱਲ ਹੈ।
ਜਦੋਂ ਬੱਚਾ ਨਸ਼ੇ ਲੱਗ ਗਿਆ, ਸਮਝ ਲੈ ਗਹਿਣੇ ਕਰ ਲਿਆ ਆਪਾਂ, ਕਿਉਂਕਿ ਪ੍ਰਾਪਰਟੀ ਆਪਦੀ ਰੀਅਲ ਪ੍ਰਾਪਰਟੀ ਨਾ ਗਹਿਣੇ ਕਰ ਲਿਓ।
ਹੂੰ।
ਇਹ ਤਾਂ ਛੁੱਟ ਜਾਣਗੀਆਂ, ਜਿਹੜੇ ਘਰ-ਬਾਰ ਗਹਿਣੇ ਕਰੇ ਇਹ ਨਹੀਂ ਕਿਤੇ ਜਾਂਦੇ, ਇਹ ਕੋਈ ਨਾ ਕੋਈ ਸਮਾਨ ਵੇਚ ਕੇ ਛਡਾ ਲਾਂਗੇ।
ਹੂੰ।
ਜਿਹੜੀ ਇਹ ਪ੍ਰਾਪਰਟੀ ਹੈ ਨਾ, ਇਹ ਗਹਿਣੇ ਤੋਂ ਨਹੀਂ ਛਡਾਈ ਜਾਂਦੀ ਬਾਈ, ਬਹੁਤ ਔਖੀ ਛੁੱਟਦੀ ਹੈ।
ਹੂੰ। ਸਹੀ ਗੱਲ ਹੈ।
ਜੇ ਸਾਰਾ ਪਿੰਡ ਡਾਂਗਾ ਲੈ ਕੇ ਬਹਿ ਜੇ, ਇਹਦਾ ਕੋਈ ਹੱਲ ਨਹੀਂ।
ਹੂੰ।
ਇਹਨੂੰ ਬਚਾ ਲਓ ਤਾਂ ਸਾਰਾ ਕੁਝ ਹੀ ਬਚ ਗਿਆ।
ਹੂੰ। ਸਹੀ ਗੱਲ ਹੈ।
ਜਿਹਨੇ ਆਪਦੇ ਬੱਚੇ ਬਚਾ ਲਏ, ਉਹਨੇ ਜੱਗ ਜਿੱਤ ਲਿਆ, ਉਹਨੇ ਰੱਬ ਪਾ ਲਿਆ।
ਹੂੰ। ਹੂੰ।
ਵੀ ਤੁਸੀਂ ਰੱਬ ਪਾਉਣਾ, ਉਹਦੇ ਬੱਚਿਆਂ ਦਾ ਧਿਆਨ ਰੱਖੋ ਭਾਈ, ਕਲਯੁੱਗ ਹੈ, ਕੋਈ ਸਰਕਾਰ ਨਹੀਂ, ਕੋਈ ਕੁਛ ਨਹੀਂ, ਸਭ ਨਸ਼ਾ ਛਿੱਟਣ ਤੇ ਹੋਏ ਵੇ ਹੈ, ਬਚਣਾ ਆਪਾਂ।
ਹੂੰ। ਹੂੰ। ਹੂੰ।
ਹੁਣ ਦੇਖ ਲਓ ਵੀ ਮੀਂਹ ਪੈ ਰਿਹਾ, ਅੰਦਰ ਵੀ ਕਣੀਆਂ ਆ ਰਹੀਆਂ, ਹੁਣ ਕਿੱਥੇ ਬਚਾਉਣਾ, ਕਿਹੜੇ ਖੂੰਜੇ 'ਚ ਬਹਿ ਕੇ ਬਚਣਾ, ਉਹ ਬਚ ਲਓ।
ਹੂੰ। ਹੂੰ।
ਤੇ ਸਮਾਂ ਇਹੀ ਆ ਦੋ ਚਾਰ ਸਾਲ ਦਾ, ਬਾਹਲਾ ਲੰਮਾ ਨਹੀਂਗਾ, ਉਦੂਗਾ ਫੇਰ ਸਾਫ਼ ਹੋ ਜਾਣਾ ਮਾਹੌਲ।
ਹੂੰ। ਹੂੰ।
ਠੀਕ ਹੈ, ਜੇ ਅੱਜ ਤੋਂ ਪੰਜ ਸਾਲ ਉਂਗਲਾਂ ਤੇ ਗਿਣ ਲਓ, ਪੰਜ ਸਾਲ ਕੱਢ ਗਏ ਅਸੀਂ, ਜਿਹੜਾ ਪੰਜਾਂ ਸਾਲਾਂ ਬਾਅਦ ਜਿਉਂਦਾ ਹੋਊਗਾ ਉਹ ਸਤਯੁਗ ਚ ਹੋਊਗਾ।
ਹੂੰ। ਹੂੰ।
ਪੰਜ ਸਾਲ ਤੁਸੀਂ ਰੱਬ ਦਾ ਨਾਂ ਲੈ ਲਓ, ਬੱਚੇ ਸਾਂਭ ਲਓ, ਪੰਜਾਂ ਸਾਲਾਂ ਦੇ ਵਿੱਚ ਇੱਕ ਵਾਰੀ ਉਥਲ ਪੁਥਲ ਹੋ ਜਾਣੀ ਹੈ।
ਸਹੀ ਗੱਲ ਹੈ।
ਮਾਮਲਾ ਸਿਰੇ ਤੇ ਹੈ, ਸੌ ਹੱਥ ਰੱਸਾ ਸਿਰੇ ਤੇ ਗੰਢ, ਦੁਨੀਆ ਦਾ ਐਂਡ ਆ ਗਿਆ।
ਹੂੰ। ਹੂੰ।
ਦੋ ਨਾ ਢਾਈ ਨਾ ਤਿੰਨ ਸਾਲ ਚ ਕੰਮ ਚੱਲ ਪੂਗਾ ਸਾਰਾ, ਤੇ ਪੰਜਾਂ ਸਾਲਾਂ 'ਚ ਸਾਫ਼ ਹੈ ਮਾਮਲਾ।
ਹੂੰ। ਹੂੰ।
ਜਿਹੜੇ ਬਚ ਗਏ ਸਵਰਗਾਂ 'ਚ ਹੈ, ਤੇ ਦੂਜੇ ਨੇ ਤਾਂ ਜਾਣਾ ਹੀ ਹੈ ਸਵਰਗਾਂ 'ਚ, ਜਿਹੜੇ ਨਹੀਂ ਰਹੇ, ਠੀਕ ਹੈ, ਉਹ ਵੈਸੇ ਸਵਰਗਾਂ 'ਚ ਜਾਣਗੇ।
ਹੂੰ। ਦੂਜੇ ਦੂਜੇ ਵਰਗਾਂ 'ਚ।
ਕਿਉਂਕਿ ਬੱਚੇ ਨਸ਼ੇ ਤੋਂ ਦੂਰ ਰੱਖ ਕੇ ਜਾਇਓ, ਜੇ ਬਚ ਗਏ ਤੇ ਜ਼ਿੰਦਗੀ ਸੌਖੀ ਕੱਢਣਗੇ।
ਹੂੰ।
ਠੀਕ ਹੈ, ਸਤਯੁਗ ਦੇ ਵਿੱਚ ਤਾਂ ਹੀ ਰਹਿਣਗੇ ਜੇ ਨਸ਼ੇ ਤੋਂ ਦੂਰ ਰਹਿਣਗੇ। ਨਸ਼ੇ ਵਾਲਿਆਂ ਨੂੰ ਤਾਂ ਉਹਨੇ ਲੈ ਜਾਣਾ, ਫਿਰ ਸਤਯੁਗ ਕਾਹਦਾ?
ਹੂੰ।
ਸਤਯੁਗ 'ਚ ਤਾਂ ਚੰਗੇ ਬੰਦੇ ਰੱਖੂਗਾ ਉਹ, ਫਿਰ ਸਤਯੁਗ ਕਾਹਦਾ ਜੇ ਇੱਥੇ ਹੀ ਰਹਿ ਗਏ?
ਹੂੰ। ਸਹੀ ਗੱਲ ਹੈ।
ਹੈਂ, ਉਦੋਂ ਨੂੰ ਚੁਗਣੇ ਆ।
ਹੂੰ।
ਇਸ ਕਰਕੇ ਆਪਦੇ ਬੱਚਿਆਂ ਨੂੰ ਜਿਉਂਦਾ ਰੱਖਣ ਲਈ ਇਹਨਾਂ ਚੀਜ਼ਾਂ ਤੋਂ ਦੂਰ ਰੱਖੋ ਜੀ।
ਹੂੰ।
ਜੇ ਫੇਰ ਵੀ ਕੋਈ ਸਾਡੇ ਕੋਲ ਉੱਚਾ ਨੀਵਾਂ ਸ਼ਬਦ ਬੋਲੇਗਾ ਤਾਂ ਅਸੀਂ ਮਾਫੀ ਚਾਹੁੰਦੇ ਹਾਂ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ।
ਹੂੰ।
ਜਿਹੜੀ ਚੰਗੀ ਵੀਡੀਓ ਹੁੰਦੀ ਹੈ ਬੱਚਿਆਂ ਤੱਕ ਜ਼ਰੂਰ ਭੇਜਿਆ ਕਰੋ।
ਹੂੰ।
ਠੀਕ ਹੈ ਜੀ। ਤੇ ਬਾਕੀ ਕੱਲ ਅਮਰੀਕਾ ਵਾਲੇ ਭਰਾਵਾਂ ਨੂੰ ਇੱਕ ਬੇਨਤੀ ਕਰੀ ਸੀ ਕਿ ਡਿਸਪੈਚ ਕਰਦੇ ਆਪਣਾ ਬੱਚਾ, ਕੋਈ ਲੋਡਿੰਗ ਵਾਲਾ ਹੈ, ਕੋਈ ਪੇਪਰ ਵਰਕਿੰਗ ਵਾਲਾ, ਤਾਂ ਜ਼ਰੂਰ ਕਾਲ ਕਰਿਓ ਜੀ।
ਹੂੰ। ਡਿਸਪੈਚ ਦਾ। ਹੂੰ।
ਠੀਕ ਹੈ ਜੀ। ਆਪਣਾ ਉਹਦਾ ਨੰਬਰ ਕਿੰਨਾ? ਅਠਾਸੀ
ਸੱਤ ਬਾਈ।
ਉਹ ਕੱਲ ਵਾਲੇ ਚ ਪਾਇਆ, ਮੈਂ ਲਿਖ ਕੇ ਪਾ ਦਿੰਦਾ ਇਹਦੇ ਚ। ਠੀਕ ਹੈ ਜੀ।
ਹੂੰ।
ਤੇ ਜ਼ਰੂਰ ਭਰਾ ਬਣ ਕੇ ਮੇਰਾ ਕੰਮ ਸ਼ੁਰੂ ਕਰਿਓ ਜੀ ਕਿ ਆਪਣੀ ਰੋਜੀ ਰੋਟੀ ਚੱਲ ਪਏ। ਤੁਸੀਂ ਤਾਂ ਲੋਡ ਕਰਨਾ ਹੀ ਹੈ, ਸਾਡੇ ਕੋਲੋਂ ਕੀ ਤੇ ਦੂਜੇ ਕੋਲੋਂ ਕੀ, ਹਨਾ?
ਹੂੰ। ਸਹੀ ਗੱਲ ਆ ਬਾਬਾ।
ਤੇ ਜੇ ਤੁਹਾਨੂੰ ਸਾਡੀ ਸਰਵਿਸ ਚੰਗੀ ਲੱਗੂਗੀ ਤੇ ਸਾਡੇ ਕੋਲੋਂ ਭਰ ਲਿਆ ਕਰੋ।
ਨਾਲੇ ਬੱਚਾ ਮਿਲ ਜੂ। ਹੂੰ।
ਤੇ ਬਾਕੀ ਭਾਈ ਜੇ ਕਿਸੇ ਨੇ ਗੱਡੀ ਤੋਂ ਬੱਚਾ ਲੈਣਾ ਹੋਵੇ ਉਹ ਵੀ ਆ ਜਾਓ,
ਵਧੀਆ ਜੀ।
ਪਰਦੇ ਨਾ ਸੁਣ ਲਓ, ਕੰਮ ਹੋ ਜੂ।
ਹਾਂ,
ਹਾਂ, ਅਮੀਰ ਹੋ ਜਾਓਗੇ ਭਾਈ। ਹਾਂ, ਯਾਰ ਨੰਬਰ ਲੈ ਕੇ ਪਾਉਣਾ ਮੇਰੇ ਭਰਾ।
ਸਹੀ ਗੱਲ ਆ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।